ਕਿੱਦਾਂ ਦੇਖ ਰਹੇ ਹੋ ਜਿਹੜਾ ਸੰਦੀਪ ਸਿੰਘ ਸੰਨੀ ਦਾ ਨਾਂ ਆ ਰਿਹਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ? ਮਾਝੇ ਦੇ ਵਿੱਚ ਮੈਂ ਬਹੁਤ ਸਾਰੀਆਂ ਇੰਟਰਵਿਊ ਕੀਤੀਆਂ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ ਗਏ, ਪਤਾ ਨਹੀਂ ਕਿੰਨੇ ਕੁ ਨੌਜਵਾਨ ਚੱਕ ਕੇ ਬੇਦੋਸ਼ੇ ਮਾਰ ਦਿੱਤੇ ਗਏ, ਅੱਜ ਉਹ ਦੁਨੀਆ ਤੋਂ ਜਾ ਚੁੱਕਾ ਹੈ। ਕਿੱਦਾਂ ਦੇਖ ਰਹੇ ਹੋ?
ਹਾਂਜੀ ਵੀਰ ਜੀ, ਸਿੱਖ ਕੌਮ ਦੇ ਨਾਲ ਖਹਿਣ ਵਾਲੇ ਜ਼ਾਲਮ ਜਦੋਂ ਤੋਂ ਗੁਰੂ ਸਾਹਿਬ ਨੇ ਪੰਥ ਸਾਜਿਆ ਉਦੋਂ ਤੁਰੇ ਆਉਂਦੇ ਆ।
ਇਹਦਾ ਕਿਹੜਾ ਜ਼ਿਆਦਾ ਸਾਰਾ
ਜੋ ਉਸੇ ਕੜੀ ਨੂੰ ਜੋੜ ਕੇ ਵੇਖੀਏ ਤੇ ਚਲੋ ਆਪਾਂ ਇਹ ਉਦੋਂ ਬਾਅਦ ਅਠੱਤਰ ਤੋਂ ਬਾਅਦ ਦਾ ਜਿਹੜਾ ਸਾਰਾ ਸੀਨ ਲਾ ਲਗੇ, ਜੋ ਪਚਾਨਵੇਂ ਸਾਰਾ ਹੋਇਆ, ਇਹਨਾਂ ਦੀ ਬੜੀ ਵੱਡੀ ਲਿਸਟ ਆ ਜਿੱਥੇ ਇਹਨਾਂ ਦੀ ਖਾਸ ਕਰਕੇ ਸਿੱਖਾਂ ਦੇ ਘਰੇ ਪੈਦਾ ਹੋ ਕੇ ਸਿਰ 'ਚ ਪੱਗਾਂ ਬੰਨੀਆਂ ਹੋਈਆਂ, ਉੱਥੇ ਪੰਥ ਦੇ ਵਿਹੜੇ ਵਿੱਚ ਸੂਰਮਿਆਂ ਦੀ ਵੀ ਕੋਈ ਘਾਟ ਨਹੀਂ ਆਈ, ਉਹ ਵੀ ਲੜੀ ਨਾਲ ਹੀ ਜੁੜਦੀ ਆਈ ਆ।
ਉਹ ਪੁਰਾਣਾ ਨਵਾਂ ਇਹ ਤੇ ਦਿਨ ਚੜਾਇਆ
ਸੂਰਬੀਰ ਬਚਨ ਕੇ ਬਲੀ, ਜਿੱਥੇ ਸੰਤ ਬਾਬਾ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਬੋਲਾਂ ਨੇ ਨੌਜਵਾਨਾਂ ਦੇ ਸੀਨੇ ਨੂੰ ਵਿੰਨਿਆ, ਅਣਖ ਜਗਾਈ, ਉੱਥੇ ਨੌਜਵਾਨ ਆਪਦੇ ਇਤਿਹਾਸ ਤੋਂ ਸਿੱਖਿਆ ਲੈ ਕੇ ਕਰਵਟ ਲੈਂਦੇ ਰਹੇ ਆ ਤੇ ਉਹ ਜ਼ਾਲਮਾਂ ਨੂੰ ਸੋਧੇ ਲੱਗਦੇ ਰਹੇ। ਤੇ ਉਸੇ ਲੜੀ ਤਹਿਤ ਅੱਜ ਦਾ ਜਿਹੜਾ ਪੱਚੀ ਤੱਕ ਆ ਗਿਆ, ਅਠੱਤਰ ਤੋਂ ਲੈ ਕੇ ਜੋ ਕੁਝ ਹੋਇਆ ਚੁਰਾਸੀ ਸਾਡੇ ਨਾਲ ਤੇ ਬਦਲੇ ਲੈ ਗਏ। ਆਪਾਂ ਗੱਲ ਕਰੀਏ ਸੂਬਾ ਸਰਹੰਦ, ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਪਾਪੀ ਬੁੱਚੜ, ਜਿਸ ਨੇ ਮਾਸੂਮਾਂ ਦੇ ਖੂਨ ਦੇ ਨਾਲ ਆਪਦੇ ਹੱਥ ਰੰਗੇ ਹੋਏ ਤੇ ਬੜੇ ਮਾਣ ਨਾਲ ਕਹਿਣਾ ਤੇ ਭੁੱਲ ਗਿਆ ਸੀ ਸ਼ਾਇਦ ਉਦੋਂ ਪਹਿਲਾਂ ਵੀ ਇੱਥੇ ਕਹਿਣ ਵਾਲੇ ਆਏ,
ਤੇਰੇ ਕੋਲ ਮੋਬਾਈਲ ਵੱਖਰਾ
ਹੂੰ
ਗੋਬਿੰਦ ਰਾਮ ਵੀ ਆਇਆ ਸੀ ਜ਼ਾਲਮ ਬੁੱਚੜ, ਉਹ ਕੀ ਕਹਿੰਦਾ ਸੀ? ਆਪਾਂ ਉਹ ਸ਼ਬਦ ਤਾਂ ਨਾ ਵਰਤ ਗਏ ਜਿਹੜੇ ਗੁਰੂ ਸਾਹਿਬ ਬਾਰੇ ਕਹਿੰਦਾ ਵੀ ਸਿੱਖ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੁੱਲ ਜਾਣਗੇ ਤੇ ਗੋਬਿੰਦ ਰਾਮ ਨੂੰ ਯਾਦ ਰੱਖਣਗੇ, ਉਹਦੀ ਕੀ ਹਾਲਾਤ ਹੋਏ ਸੀ।
ਹੂੰ ਹੂੰ ਹੂੰ
ਬੇਅੰਤੇ ਬੁੱਚੜ ਦਾ ਸਾਹਮਣੇ ਆ, ਤੋ ਇਹਨਾਂ ਦੇ ਪਾਲੇ ਤਾਂ ਵੱਡਿਆਂ ਦੇ ਆ, ਬੇਅੰਤਾ ਬੁੱਚੜ ਕਿਹਨਾਂ ਦਾ ਸੀ?
ਹੂੰ
ਕਾਂਗਰਸ ਦਾ ਹੀ ਸਾਰਾ। ਤੇ ਜੇ ਉਦੋਂ ਬਾਅਦ ਫਿਰ ਕੇ ਪੀ ਐਸ ਗਿੱਲ, ਅਜੀਤ ਸੰਧੂ ਵਰਗੇ ਤੇ ਸੁਹੇਲ ਸਿੰਘ ਸੈਣੀ ਵਰਗੇ ਜਿਹੜੇ ਅੱਜ ਵੀ ਹੈਗੇ ਸਾਡੇ ਸਾਹਮਣੇ, ਇਹਨਾਂ ਨੂੰ ਪਾਲਿਆ ਕਿਹਨੇ?
ਹੂੰ
ਸਾਨੂੰ ਸਾਰੇ ਇਹਨੂੰ ਸਮਝਣਾ ਪਊਗਾ ਐਪੀਸੋਡ ਨੂੰ ਵੀ ਕੀ ਬਣਦੀ ਖੇਡ ਇਹ।
ਹੂੰ
ਤੇ ਚਲੋ ਜਿਹੜੀ ਅੱਜ ਗੱਲ ਆਈ ਆ ਵੀ ਇਹ ਤਿੰਨ ਜ਼ਾਲਮ ਬੁੱਚੜ ਜਿਨ੍ਹਾਂ ਨੂੰ ਕਾਨੂੰਨ ਨੇ ਸਜ਼ਾ ਦਿੱਤੀ, ਭਲਾ ਉਸੇ ਕਾਨੂੰਨ ਨੂੰ ਦੁਰਵਰਤੋਂ ਕਰਕੇ ਉਹਨਾਂ ਨੇ ਬੇਕਸੂਰਾਂ ਦੇ ਕਤਲ ਕੀਤੇ ਤੇ ਉਹਨਾਂ ਦੇ ਨਾਲ ਹੱਥ ਰੰਗੇ, ਉਸੇ ਹੀ ਕਾਨੂੰਨ ਦੀ ਦੁਰਵਰਤੋਂ ਕਰਕੇ ਤੇ ਆਪਦੇ ਅਹੁਦਿਆਂ ਦੀ ਉਸੇ ਕਾਨੂੰਨ ਨੇ ਹੀ ਸਮਾਂ ਪਾ ਕੇ, ਪਰ ਸਮਾਂ ਬਹੁਤ ਲੰਘ ਜਾਂਦਾ, ਕਈ ਇਨਸਾਫ ਉਡੀਕਦੇ ਉਡੀਕਦੇ ਇੱਥੋਂ ਚਲੇ ਜਾਂਦੇ ਆ, ਸਜ਼ਾ ਦਿੱਤੀ, ਅੰਦਰ ਗਏ ਉਹ।
ਹੂੰ
ਫਿਰ ਉੱਥੇ ਬੜੀ ਵੱਡੀ ਗੱਲ ਹੋਈ ਆ ਵੀ ਉਹ ਮਹਾਨ ਸੂਰਬੀਰ ਯੋਧਾ ਸਾਡਾ ਅਣਖੀ ਹੀਰਾ, ਜਿਹੜੇ ਸਾਰੇ ਬੰਦੀ ਸਿੰਘ ਕੌਮ ਦੇ ਹੀਰੇ ਆ, ਜ਼ਾਲਮ ਸਰਕਾਰਾਂ ਪ੍ਰਸ਼ਾਸਨ ਜੋ ਕੁਛ ਮਰਜ਼ੀ ਕਹਿਣ, ਪਰ ਜਿਨ੍ਹਾਂ ਨੂੰ ਗੁਰੂ ਨਵਾਜਦਾ, ਜੇ ਬਹਾਦਰੀਆਂ ਦੀ ਜਿਹੜੀ ਦਾਤ ਆ ਇਹ ਗੁਰੂ ਦਿੰਦਾ, ਸ਼ਹੀਦੀਆਂ ਦੀ ਦਾਤ, ਅਣਖਾਂ ਦੀ ਦਾਤ ਤੇ ਜ਼ੁਲਮ ਦਾ ਨਾਸ ਕਰਨ ਵਾਸਤੇ ਇਹ ਗੁਰੂ ਦੀ ਦਾਤ ਆ ਵੱਡੀ, ਹਰੇਕ ਦੇ ਹਿੱਸੇ ਨਹੀਂ ਆਉਂਦੀ। ਤੇ ਸਾਡਾ ਵੀਰ ਸੰਦੀਪ ਸਿੰਘ ਸੰਨੀ, ਜਿਹਨੇ ਪਹਿਲਾਂ ਵੀ ਐਸਾ ਗੰਦ ਜਿਹੜਾ ਸਰਕਾਰਾਂ ਨੇ ਪੰਜਾਬ ਦੇ ਸਿਰ ਤੇ ਬਿਠਾਇਆ ਸੀ, ਸੈ ਜਿਹੜਾ ਸੂਰੀ, ਤੇ ਜਿਹਦਾ ਨਾਂ ਵੀ ਬਹੁਤ ਘਿਰਨੇ ਵਾਲਾ ਤੇ ਜਿਹਦੀ ਬੋਲ ਨਿਕਲਦੇ ਸੀ ਜ਼ਬਾਨ ਚੋਂ ਬੜੇ ਘਿਰਨੇ ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ, ਸਭ ਨੂੰ ਪਤਾ, ਸੱਚੇ ਹਿੰਦੂ ਵੀ ਨਫ਼ਰਤ ਕਰਦੇ ਸੀ ਉਹਨੂੰ, ਮੁਸਲਮਾਨ ਵੀ ਕਰਦੇ ਸੀ। ਇਸ ਕਰਕੇ ਤੇ ਉਹ ਉਹ ਵੀ ਸੇਵਾ ਵੀਰ ਸੰਦੀਪ ਸਿੰਘ ਸੰਨੀ ਨੂੰ ਮਿਲੀ ਕਿ ਉਸ ਗੰਦ ਨੂੰ ਸਾਫ਼ ਕੀਤਾ ਜਿਹੜਾ ਬਹਾਨਾ ਬਣਾ ਕੇ ਸੜਕ ਤੇ ਬੈਠਾ ਸੀ। ਚਲੋ ਉਹਦਾ ਜਿਹੜਾ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਆ, ਵਕੀਲ ਪੰਥ ਦੇ ਵੱਲੋਂ ਲੜ ਰਹੇ ਆ, ਪਰਿਵਾਰ ਵੱਲੋਂ ਤੇ ਚੱਲ ਰਹੀ ਸੀ ਗੱਲ, ਪਰ ਇਹ ਕੀ ਸਾਜ਼ਿਸ਼ ਆ ਕਿ ਐਡੇ ਜ਼ਾਲਮ ਬੁੱਚੜ ਜਿਹੜੇ ਉਹ ਵੀਰ ਦੇ ਨਾਲ ਬੈਰਕ ਦੇ ਵਿੱਚ ਬੰਦ ਕੀਤੇ।
ਉਹਨਾਂ ਨੂੰ ਜਿਹੜਾ ਮੂੰਹ ਨੂੰ ਖੂਨ ਲੱਗਾ ਹੋਇਆ, ਜਿਹੜੀ ਉਹਨਾਂ ਦੀ ਜ਼ਬਾਨ ਗੰਦੀ, ਜਿਹੜੀ ਇਹ ਕੋਹ ਕੋਹ ਕੇ ਜਦੋਂ ਸਿੰਘਾਂ ਨੂੰ ਮਾਰਦੇ ਸੀ, ਸਾਰਾ ਕੁਝ ਸਾਹਮਣੇ ਆ ਹੁਣ ਤਾਂ ਜਿਹੜਾ ਕੁਝ ਹੋਇਆ ਸਾਡੇ ਨਾਲ, ਜਿਵੇਂ ਸਾਡੇ ਖਾਲੜਾ ਜੀ ਵਰਗੇ ਜਿਨ੍ਹਾਂ ਨੇ ਪੱਚੀ ਲੱਖ ਹਜ਼ਾਰ ਇਹਨਾਂ ਬੁੱਚੜਾਂ ਵੱਲੋਂ ਕੋਹ ਕੋਹ ਕੇ ਮਾਰੇ ਹੋਏ ਨੌਜਵਾਨਾਂ ਦਾ ਸਿਵੇ ਫਰੋਲ ਫਰੋਲ ਕੇ ਲਾਸ਼ਾਂ ਲੱਭੀਆਂ, ਤੇ ਇਸ ਕਰਕੇ ਉਹਨਾਂ ਨੂੰ ਵੀ ਲਾਸ਼ ਬਣਾਇਆ, ਜਿਹੜੇ ਕਿੰਨਾ ਖੂਨ ਮੂੰਹ ਨੂੰ ਲੱਗਾ ਹੋਊਗਾ ਇਹਨਾਂ ਦੇ।
ਜੀ।
ਇਹਨਾਂ ਬੁੱਚੜਾਂ ਨੇ ਉੱਥੇ ਜੋ ਗਾਲੀ ਗਲੋਚ ਕੀਤੀ, ਹਮਲਾ ਕੀਤਾ, ਪਰ ਗੁਰੂ ਸਾਹਿਬ ਜੀ ਦਾ ਥਾਪੜਾ ਉਹ ਕਲਗੀ ਵਾਲੇ ਪਾਤਸ਼ਾਹ ਦਾ, ਤੇ ਉਹ ਮਹਾਰਾਜ ਨੇ ਕਿਰਪਾ ਕਰਕੇ ਸੇਵਾ ਲਈ ਤੇ ਬੁੱਚੜਾਂ ਦਾ ਸੋਧਾ ਲਾਇਆ, ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਤੇ ਇੱਕ ਨਰਕਾਂ ਨੂੰ ਚਲੇ ਗਿਆ।
ਹੂੰ
ਤੇ ਭੁੱਲ ਗਿਆ ਇਹ ਵੀ ਗੋਬਿੰਦ ਰਾਮ ਤਾਂ ਆਇਆ ਹੀ ਆਇਆ ਸੀਗਾ, ਵੀ ਜਿਹੜਾ ਕਹਿੰਦਾ ਸੀ ਮੈਂ ਸੂਬਾ ਸਰਹੰਦ ਆ, ਤੇ ਫਿਰ ਉਹਨੂੰ ਇਹ ਨਹੀਂ ਪਤਾ ਸੀ ਸੂਬਾ ਸਰਹੰਦ ਨੇ ਜਦੋਂ ਜ਼ੁਲਮ ਕੀਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਵੀ ਆਇਆ ਸੀ, ਫਿਰ ਸ਼ਹੀਦ ਬਾਬਾ ਬਾਜ ਸਿੰਘ ਵੀ ਆਇਆ ਸੀ, ਫਿਰ ਉਹਨਾਂ ਦਾ ਵਾਰਸ ਤਾਂ ਟੱਕਰਨਾ ਸੀ।
ਹੂੰ ਹੂੰ
ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਥਾਪੜੇ ਦੇ ਨਾਲ ਫਿਰ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਬਾਜ ਸਿੰਘ ਦਾ ਵਾਰਸ ਸੰਦੀਪ ਸਿੰਘ ਸੰਨੀ ਦੇ ਰੂਪ ਵਿੱਚ ਮਿਲਿਆ ਤੇ ਤਿੰਨਾਂ ਜ਼ਾਲਮਾਂ ਦੀਆਂ ਨਾਸਾਂ ਕੁੱਟ ਕੇ ਉਹਨੇ ਉੱਥੋਂ ਹਸਪਤਾਲ ਘਲਾਏ।
ਹੂੰ
ਉੱਥੋਂ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਸਿੰਘ ਨਹੀਂ ਮੈਂ ਕਹੂੰਗਾ, ਕਿਉਂਕਿ ਇਹੋ ਜਿਹੇ ਦੁਸ਼ਟ ਜਿਹੜੇ ਸਿਰ 'ਚ ਪੱਗਾਂ ਬੰਨ੍ਹ ਕੇ ਸਿੱਖਾਂ ਦੇ ਘਰੇ ਪੈਦਾ ਹੋ ਗਏ, ਹਸਪਤਾਲ ਗਿਆ ਪਹਿਲਾਂ ਪਰਿਵਾਰ ਨੇ ਜਵਾਬ ਦਿੱਤਾ ਉਹਦਾ ਇਲਾਜ ਕਰਾਉਣ ਤੋਂ, ਲਾਹਨਤ ਵਾਲੀ ਗੱਲ ਆ।
ਹੂੰ
ਫਿਰ ਉਹ ਮਰ ਗਿਆ, ਉਹਨੂੰ ਸਾੜਨ ਤੋਂ ਫੂਕਣ ਤੋਂ ਜਵਾਬ ਦਿੱਤਾ, ਕੋਈ ਗ੍ਰੰਥੀ ਸਿੰਘ ਅਰਦਾਸ ਕਰਨ ਨੂੰ ਤਿਆਰ ਨਹੀਂ।
ਹੂੰ
ਤੇ ਇਹਦੇ ਵਿੱਚ ਕਾਨੂੰਨ ਨੂੰ ਕੋਈ ਵੀ ਸਜ਼ਾ ਨਹੀਂ ਬਣਦੀ ਦੇਣੀ ਵੀਰ ਸੰਦੀਪ ਸੰਨੀ ਨੂੰ।
ਹੂੰ ਹੂੰ ਹੂੰ
ਹਮਲਾ ਉਹਨਾਂ ਤਿੰਨਾਂ ਬੰਦਿਆਂ ਨੇ ਕੀਤਾ, ਉਹ ਤਾਂ ਗੁਰੂ ਸਾਹਿਬ ਨੇ ਕਲਾ ਵਰਤਾਈ ਆ।
ਹੂੰ ਹੂੰ ਹੂੰ
ਇਹ ਮੰਨਣਾ ਪਊਗਾ ਲੋਕਾਂ ਨੂੰ, ਸਾਡੇ ਦੁਸ਼ਮਣਾਂ ਨੂੰ, ਕਿ ਸਿੰਘ ਨੱਥੇ ਤੇ ਵਾਰ ਨਹੀਂ ਕਰਦੇਗੇ ਤੇ ਨਾ ਡਿੱਗੇ ਤੇ ਤੇ ਨਾ ਔਰਤ ਤੇ, ਤੇ ਪਰ ਜ਼ੁਲਮ ਨਾ ਸਹਿੰਦੇ ਆ ਤੇ ਨਾ ਜ਼ੁਲਮ ਹੁੰਦਾ ਹੀ ਬਰਦਾਸ਼ਤ ਕਰਦੇ ਆ।
ਜੀ। ਹੂੰ ਹੂੰ
ਇਸ ਕਰਕੇ ਮਜ਼ਲੂਮਾਂ ਦੀ ਰਾਖੀ ਸਦਾ, ਮਾੜੇ ਦੀ ਰਾਖੀ ਸਦਾ ਸਿੰਘ ਕਰਦੇ ਆ ਤੇ ਆਪਦਾ ਜਿੱਥੇ ਉਹ ਇਨਸਾਫ ਲੈਂਦੇ ਆ ਤੇ ਉੱਥੇ ਜ਼ਾਲਮਾਂ ਨੂੰ ਸੋਧਦੇ ਆ।
ਹੂੰ
ਤੇ ਇਸ ਕਰਕੇ ਪਾਪੀ ਨੂੰ, ਬੁੱਚੜ ਨੂੰ ਨਰਕਾਂ ਨੂੰ ਭੇਜਿਆ ਤੇ ਉਹ ਕੌਮ ਦਾ ਹੀਰਾ।
ਹੂੰ ਹੂੰ
ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ, ਸ਼੍ਰੋਮਣੀ ਕਮੇਟੀ, ਸਭ ਨੇ ਹਾਅ ਦਾ ਨਾਅਰਾ ਮਾਰਿਆ, ਮਾਰਨਾ ਹੀ ਬਣਦਾ।
ਹੂੰ
ਤੇ ਪ੍ਰਸ਼ਾਸਨ ਨੂੰ, ਸਟੇਟ ਸਰਕਾਰ ਨੂੰ, ਤੇ ਜੇ ਸੈਂਟਰ ਵਾਲੇ ਵੀ ਕੁਝ ਇਹਦੇ ਵਿੱਚ ਕਰਦੇ ਆ ਪੰਜਾਬ ਦੇ ਜਾਣ ਕੇ ਲਾਂਬੂ ਲਾਉਣ ਦੀ ਖਾਤਰ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਿੱਖ ਸਮਝ ਚੁੱਕੇ ਆ ਤੇ ਸਾਰੀਆਂ ਜਥੇਬੰਦੀਆਂ ਇਸ ਮਸਲੇ ਤੇ ਇਕੱਠੀਆਂ ਤੇ ਸੰਦੀਪ ਸਿੰਘ ਸੰਨੀ ਦੇ ਨਾਲ ਆ, ਉਹਦੇ ਪਰਿਵਾਰ ਦੇ ਨਾਲ ਆ, ਵੀ ਕੋਈ ਵੀ ਨਜਾਇਜ਼ ਇਹਦੇ ਵਿੱਚ ਕਾਰਵਾਈ ਉਹਦੇ ਤੇ, ਤੇ ਉਸ ਚੀਜ਼ ਦੀ ਜਾਂਚ ਜਥੇਬੰਦੀਆਂ ਨੂੰ ਮੰਗ ਕਰਨੀ ਚਾਹੀਦੀ, ਪਰਿਵਾਰ ਨੂੰ ਵੀ, ਵਕੀਲਾਂ ਨੂੰ ਵੀ, ਵੀ ਇਹ ਕੀ ਕਾਰਨ ਆ।
ਹੂੰ ਹੂੰ
ਤੇ ਵਕੀਲਾਂ ਰਾਹੀਂ ਕਿਹਾ ਵੀ ਜਾ ਰਿਹਾ ਸੀ ਵੀ ਇਹਨਾਂ ਨੂੰ ਬਦਲਿਆ ਜਾਵੇ ਨਾਲੋਂ, ਵੀ ਇਹ ਗਲਤ ਬੋਲਦੇ ਆ।
ਹੂੰ
ਬੜੇ ਜਿਹੜੇ ਉਸ ਜੇਲ੍ਹ ਵਿੱਚ ਰਹਿ ਕੇ ਆਏ ਆ ਕਈ ਤਾਂ ਵਿਦਵਾਨ ਬੋਲ ਰਿਹਾ ਵੀ ਇਹਨਾਂ ਦੀ ਬਹੁਤ ਭਾਸ਼ਾ ਮਾੜੀ ਆ।
ਹੂੰ ਹੂੰ ਵੈਸੇ ਵੀ ਭਾਈ ਸੰਦੀਪ ਸਿੰਘ ਸੰਨੀ ਉਹ ਹਵਾਲਾਤੀ ਨੇ, ਉਹ ਬੰਦੇ ਕੈਦੀ ਸੀਗੇ, ਕੈਦੀ ਤੇ ਹਵਾਲਾਤੀ ਵੈਸੇ ਨਹੀਂ ਇਕੱਠੇ ਰੱਖੇ ਜਾਂਦੇ ਜੇਲ੍ਹਾਂ ਦੇ ਵਿੱਚ।
ਹਾਂਜੀ ਹਾਂਜੀ, ਪਹਿਲੀ ਗੱਲ ਤਾਂ ਉਹ ਵੀ ਗੱਲ, ਤੇ ਦੂਜੀ ਗੱਲ ਵੀ ਸਾਡਾ ਸਿੰਘ ਆ ਜਿਹੜਾ ਉਹ ਕਿਹੜੇ ਕੇਸ ਦੇ ਵਿੱਚ ਅੰਦਰ ਆ, ਵੀ ਇਹੋ ਜਿਹੇ ਦੁਸ਼ਟ ਨੂੰ ਤਾਂ ਸੋਧਿਆ ਪਹਿਲਾਂ, ਵੀ ਜਿਹੜਾ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲਦਾ ਸੀ, ਜਿਹੜਾ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਨੰਗੀਆਂ ਕਰਨ ਦਾ ਜਾਂ ਮਾਰਨ ਦੀਆਂ ਗੱਲਾਂ ਕਰਦਾ ਸੀ, ਤੇ ਇਹਨਾਂ ਨੇ ਉਹ ਸਾਰਾ ਕੁਝ ਕੀਤਾ ਹੋਇਆ।
ਹੂੰ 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 ਜੀ ਹੂੰ ਹੂੰ ਹੂੰ
ਉਹ ਬੁੱਚੜ ਉਹਦੇ ਨਾਲ ਸੂਰਮੇ ਦੇ, ਉਹਦੀ ਸਾਡੀ ਕਾਰਵਾਈ ਚੱਲ ਰਹੀ ਆ, ਕੋਈ ਉਹਦਾ ਗਵਾਹ ਵੀ ਨਹੀਂ ਬਣ ਰਿਹਾਗਾ ਵੀ ਸੂਰੀ ਬਹੁਤ ਗੰਦਾ ਬੰਦਾ ਸੀ, ਕੋਈ ਆਇਆ ਨਹੀਂ।
ਹੂੰ
ਪਰਿਵਾਰ ਨੇ ਤਾਂ ਕਹਿਣਾ ਹੀ ਹੁੰਦਾ, ਜਿਹੜੇ ਥਾਪੜਾ ਦੇ ਕੇ ਸਰਕਾਰਾਂ ਦੇ ਪੈਸੇ ਤੇ ਛਤਰੀਆਂ ਲੈ ਕੇ ਤੇ ਜਿਹੜੇ ਸਿਕਿਉਰਟੀਆਂ ਲੈ ਕੇ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲਦੇ ਆ, ਇਹ ਕਿੰਨੇ ਆ ਸ਼ਿਵ ਸੈਨਾ ਵਾਲੇ ਹੋਰ ਜਿਹੜੇ ਚੰਗੇ ਵੀ ਹੈਗੇ, ਆਪਾਂ ਉਹਨਾਂ ਦੇ ਜਿਹੜੇ ਹਾਅ ਦਾ ਨਾਅਰਾ ਮਾਰਦੇ, ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਤੇ ਨਹੀਂ ਤਾਂ ਜਿਹੜੇ ਉਹ ਲੋਕ ਆ ਜਿਹੜੇ ਸਾਡੇ ਕੌਮੀ ਹੀਰਿਆਂ ਨੂੰ ਜਿਵੇਂ ਸੰਤ ਬਾਬਾ ਜਰਨੈਲ ਸਿੰਘ ਦੇ ਵਿਰੁੱਧ ਬਕਵਾਸ ਮਾਰਦੇ ਆ, ਸਾਡੇ ਕੌਮੀ ਹੀਰੇ ਜਿਨ੍ਹਾਂ ਨੇ ਸਜ਼ਾਵਾਂ ਦਿੱਤੀਆਂ ਹੋਈਆਂ ਕੋਰਟ ਦੀਆਂ ਭੁਗਤ ਲਈਆਂ, ਤੇ ਉਹਨਾਂ ਦੇ ਵਿਰੁੱਧ ਜ਼ਹਿਰ ਉਗਲਦੇ ਰਹਿੰਦੇ, ਬਾਹਰ ਨਹੀਂ ਆਉਣੇ ਚਾਹੀਦੇ।
ਹੂੰ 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 ਜੀ ਹੂੰ ਹੂੰ ਬਿਲਕੁਲ।
ਸਾਨੂੰ ਦੁੱਖ ਨਹੀਂ ਆਉਂਦਾ ਤਾਂ ਸਿੱਖਾਂ ਨੂੰ ਕਿ ਸਿੱਖਾਂ ਦੇ ਬੱਚੇ ਵੀ ਹੁਣ ਪੜ੍ਹ ਲਿਖ ਗਏ ਆ।
ਹੂੰ ਬਿਲਕੁਲ।
ਸਾਡੀ ਜੇ ਬੱਚੀ ਨੂੰ ਜੱਜ ਦਾ ਪੇਪਰ ਦੇਣ ਤੋਂ ਰੋਕਿਆ, ਕਿੰਨੀ ਹਫੜਾ ਦਫੜੀ ਮੱਚੀ ਵੀ ਇੱਥੋਂ ਤੱਕ ਪਹੁੰਚਣਾ ਸਿੱਖਾਂ ਦਾ।
ਹੂੰ ਹੂੰ
ਤੇ ਫਿਰ ਇਹ ਸੋਚ ਲੈਣ, ਮਤਲਬ ਇਹਨਾਂ ਦੀ ਕਿੱਡੀ ਮਾੜੀ ਸੋਚ ਆ ਵੀ ਜਿਸ ਜੇ ਇਦਾਂ ਦੇ ਸੂਰਮੇ ਨਾ ਸਾਡੇ ਵਿੱਚ ਹੁੰਦੇ, ਜੇ ਹੱਥ ਕੜੀਆਂ ਤੋੜਨ ਵਾਲੇ ਬਾਜ ਸਿੰਘ ਵਰਗੇ, ਤੇ ਫਿਰ ਇੱਥੋਂ ਗੁਲਾਮੀ ਕਿਵੇਂ ਜਾਂਦੀ?
ਜੀ ਹੂੰ ਹੂੰ
ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਐਂਡ ਦੇ ਸਮੇਂ ਤੇ ਗੁਲਾਮਾਂ ਦੀ ਜਿਹੜੀ ਮਾੜੀ ਮੋਟੀ ਜੜ੍ਹ ਉਹਨਾਂ ਦੀ ਰਹਿੰਦੀ ਮੁਗਲਾਂ ਦੀ ਪੱਟੀ ਆ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਥਾਪੜੇ ਦੇ ਨਾਲ, ਤੇ ਫਿਰ ਉਹ ਸੂਰਮੇ ਤਾਂ ਆਉਂਦੇ ਹੀ ਰਹਿਣਗੇ।
ਬਿਲਕੁਲ। ਹੂੰ
ਤੇ ਇਹਨਾਂ ਨੂੰ ਚਾਹੀਦਾ ਸਤਿਕਾਰ ਕਰਨਾ ਸਿੱਖ ਕੌਮ ਦੇ ਮਹਾਨ ਸੂਰਮਿਆਂ ਦਾ।
ਹੂੰ ਹੂੰ
ਤੇ ਜਿਹੜੇ ਇਦਾਂ ਦੇ ਖੁੱਲੇ ਹੋਏ ਆ ਸੰਗਲੀਆਂ ਦੇ ਵਿੱਚੋਂ ਤੇ ਬਕਵਾਸ ਕਰਦੇ ਆ ਜਾਂ ਸਿੱਖ ਕੌਮ ਦੇ ਵਿਰੁੱਧ ਭੌਂਕਦੇ ਆ ਜਾਂ ਇਹੋ ਜਿਹੇ ਕਾਤਲ ਆ, ਉਹਨਾਂ ਨੂੰ ਟਾਈਮ ਸਿਰ ਸੰਭਾਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਹੂੰ ਹੂੰ ਅਸੀਂ ਅਸੀਂ ਤਾਂ ਚਾਹੁੰਦੇ ਹੀ ਨਹੀਂ ਵੀ ਸਾਡੇ ਨੌਜਵਾਨ ਜੇ ਇਹੋ ਜਿਹਾ ਕੋਈ ਕੰਮ ਕਰਨ, ਜੇਲ੍ਹਾਂ ਦੇ ਵਿੱਚ ਜਾਣ, ਸਰਕਾਰਾਂ ਹੀ ਸਜ਼ਾ ਦੇ ਦੇਣ। ਸਰਕਾਰਾਂ ਹੀ ਨਹੀਂ ਸਜ਼ਾ ਦਿੰਦੀਆਂ ਤੇ ਉਸ ਤੋਂ ਬਾਅਦ ਫਿਰ ਕਿਸੇ ਨਾ ਕਿਸੇ ਨੇ ਤਾਂ ਉਹ ਜੁੰਮਾ ਚੱਕਣਾ ਪੈਂਦਾ ਕਿਸੇ ਨਾ ਕਿਸੇ ਨੂੰ। ਮੰਨ ਲਓ ਤੁਸੀਂ ਸੂਧੀਰ ਸੂਰੀ ਦੀ ਗੱਲ ਕਰਦੇ ਹੋ, ਸੂਧੀਰ ਸੂਰੀ ਕਿੰਨਾ ਚਿਰ ਬੋਲਦਾ ਰਿਹਾ, ਕਿਸੇ ਸਰਕਾਰ ਨੇ ਕੋਈ ਕਾਰਵਾਈ ਕੀਤੀ ਨਹੀਂ।
ਹਾਂਜੀ
ਉੱਨੀ ਸੌ ਛਿਆਨਵੇਂ ਦੇ ਵਿੱਚ ਸਿੱਖਾਂ ਦਾ ਕਹਿ ਕੇ ਸਰਕਾਰ ਬਣਾ ਲਈ ਵੀ ਅਸੀਂ ਸਿੱਖਾਂ ਦੇ ਨੁਮਾਇੰਦੇ ਹੈਗੇ ਹਾਂ, ਅਸੀਂ ਸਿੱਖ ਪਾਰਟੀ ਦੇ ਆਗੂ ਹੈਗੇ ਹਾਂ, ਅਸੀਂ ਪੰਥਕ ਹੈਗੇ ਹਾਂ ਤੇ ਅਸੀਂ ਜਿਹੜੇ ਬੁੱਚੜ ਪੁਲਿਸ ਵਾਲੇ ਨੇ ਉਹਨਾਂ ਨੂੰ ਸਜ਼ਾਵਾਂ ਦਵਾਂਗੇ, ਪਰ ਨਹੀਂ ਦਿੱਤੀਆਂ, ਸਾਰਾ ਕੁਝ ਮਿੱਟੀ ਪਾ ਦਿੱਤੀ ਗਈ।
ਵੀਰ ਜੀ, ਬਦਕਿਸਮਤੀ ਤਾਂ ਇਹੀ ਆ ਵੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਰਾਜ ਕਰਨ ਵਾਲੇ ਸਾਡੇ ਆਪ ਦੇ, ਉਹਨਾਂ ਨੂੰ ਕੀ ਕਹੀਏ ਜਿਹੜੇ ਅੱਜ ਵੀ ਖਾਹ ਖੁਆਰ ਬਣਦੇ ਆ, ਸਾਰੇ ਭਗੌੜੇ ਹੋ ਕੇ ਤਖਤ ਸਾਹਿਬ ਦੇ ਮਸਲਿਆਂ ਤੋਂ, ਹਨਾ।
ਹੂੰ ਹੂੰ ਹੂੰ
ਉਹਨਾਂ ਦੇ ਜਿਹੜੇ ਟੁਕੜਬੋ ਚੇਲੇ ਆ, ਜੇ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਗਾਲੀ ਗਲੋਚ, ਜਾਂ ਕੋਈ ਵੀ ਜੇ ਉਹਨਾਂ ਦੇ ਵਿੱਚੋਂ ਨਿਕਲ ਕੇ ਕੋਈ ਗੱਲ ਕਰਦਾ ਵੀ ਪੰਥ ਵਾਲੇ ਅਸੀਂ ਪੰਥ ਦਾ ਬਹੁਤ ਨੁਕਸਾਨ ਕਰਤਾ, ਖੜਨਾ ਚਾਹੀਦਾ, ਉਹਨਾਂ ਦੀਆਂ ਧੀਆਂ ਭੈਣਾਂ ਕਰਦੇ ਆ, ਗਾਂਹ ਡਰ ਲੱਥਾ ਵਿਆ ਵੀ ਗਾਂਹ ਜਾ ਕੇ ਲੇਖੇ ਵੀ ਦੇਣੇ ਪੈਣੇ ਆ।
ਹੂੰ ਹੂੰ
ਉਹ ਅਠੱਤਰ ਤੋਂ ਲੈ ਕੇ ਅਠੱਤਰ ਚ ਕਿਹਦੀ ਸਰਕਾਰ ਸੀ?
ਹੂੰ
ਗੁਰਬਚਨ ਨਾਲ ਘਰੇ ਨੂੰ ਕਿਹਨੇ ਬਚਾਇਆ?
ਹੂੰ
ਸਿੰਘ ਸਾਹਿਬ ਕੌਂਕਿਆਂ ਵਾਲਿਆਂ ਦੀ ਫਾਈਲ ਕਿਹਨੇ ਨੱਪੀ? ਇਹਨਾਂ ਦੇ ਜਵਾਬ ਤਾਂ ਕਿਤੇ ਦੇਣ ਬਹਿ ਕੇ ਗਰਾਊਂਡ ਦੇ ਵਿੱਚ।
ਬਿਲਕੁਲ। ਹੂੰ
ਅਸੀਂ ਤਾਂ ਕਿਸੇ ਨਾਲ ਜ਼ਮੀਨ ਨਹੀਂ ਵੰਡਣੀ ਗੀ, ਪਰ ਦੱਸਣ ਤਾਂ ਸੀ ਨਾ ਵੀ ਸਾਰਾ ਕੁਝ ਹੋਇਆ, ਜਿਹੜਾ ਫਿਰ ਝੂਠੇ ਸੌਦੇ ਵਾਲੇ ਨੂੰ ਸਾਰਾ ਕੀਤਾ।
ਹੂੰ
ਤੇ ਜਿਹੜੇ ਖਾਸ ਕਰਕੇ ਪੁਲਿਸ ਅਫਸਰ ਜਿਹੜੇ ਜਿਨ੍ਹਾਂ ਨੇ ਸਿੱਖਾਂ ਦੇ ਖੂਨ ਦੇ ਨਾਲ ਹੱਥ ਰੰਗੇ, ਉਹਨਾਂ ਨੂੰ ਸਜ਼ਾਵਾਂ ਕਿਹਨੇ ਦੇਣੀਆਂ?
ਜੀ
ਕਹਿ ਕਹਿ ਕੇ ਆਏ ਸੀ ਨਾਲੇ ਵੀ ਇਹਨਾਂ ਨੂੰ ਸਜ਼ਾਵਾਂ ਦੇਵਾਂਗੇ।
ਹੂੰ ਹੂੰ
ਤੇ ਸੁਬੇਗ ਸਿੰਘ ਸੈਣੀ ਵਰਗੇ ਨੂੰ ਅਹੁਦੇ ਦਿੱਤੇ ਵੱਡੇ, ਹਜ਼ਾਰ ਆਲਮ ਵਰਗੇ ਨੂੰ ਉਹਦੇ ਘਰ ਦੀ ਨੂੰ ਵੀ ਟਿਕਟ ਦਿੱਤੀ, ਜਿਹੜੇ ਅਹੁਦੇ ਦੇ ਕੇ ਨਵਾਜਿਆ, ਟਿਕਟਾਂ ਦੇ ਕੇ ਨਵਾਜਿਆ, ਵੱਡੇ ਅਹੁਦੇ ਦੇ ਕੇ ਡੀਜੀਪੀ ਸੈਣੀ ਨੂੰ ਲਾ ਕੇ ਪਹਿਲਾਂ ਵੀ ਉਹਨੇ ਖੂਨ ਹੱਥ ਰੰਗੇ ਤੇ ਫਿਰ ਉਹਨੇ ਬਹਿਬਲ ਤੇ ਕੋਟਕਪੂਰਾ ਵਰਤਾਇਆ ਸਾਰਾ।
ਹੂੰ ਹੂੰ
ਤੇ ਉਹ ਕਿਹਦੀ ਸਰਕਾਰ ਸੀ? ਉਹਦਾ ਜਵਾਬ ਤਾਂ ਦੇਣ, ਕਿਹਨੇ ਕਿਹਾ ਸੀ?
ਇੰਨੀ ਹਮਦਰਦੀ ਕਿਉਂ ਸੀ?
ਇਹੀ ਤਾਂ ਦੇਖੋ ਨਾ ਜੀ, ਤੇ ਇਹ ਵੀ ਜਿਹੜੇ ਬੰਦੇ ਇਹਨਾਂ ਦੀ ਸਰਕਾਰ ਨਹੀਂ ਰਹੇਗੀ, ਇਹ ਕਦੋਂ ਦੇ ਬੰਦੇ ਜਦੋਂ ਇਹਨਾਂ ਨੇ ਜ਼ੁਲਮ ਕੀਤੇ ਆ ਤੇ ਉਹ ਉਲਟਾ ਇਹਨਾਂ ਨੂੰ ਥਾਪੜੇ ਦਿੱਤੇ ਗਏ ਆ।
ਹੂੰ ਹੂੰ
ਇਹ ਤਾਂ ਅੱਜ ਪਤਾ ਲੱਗਾ ਸਾਨੂੰ ਤਾਂ ਵੀ ਇਹ ਸੂਬੇ ਵਜ਼ੀਰ ਖਾਂ ਵਰਗੇ ਦਾ ਕੀ ਰੋਲ ਆ, ਇਹ ਰਣਜੀਤੇ ਵਰਗਿਆਂ ਦਾ ਕੀ ਰੋਲ ਆ, ਇਹਨਾਂ ਦਾ ਕਿੱਡੇ ਵੱਡੇ ਇਹਨਾਂ ਨੇ ਉਧਰ ਕਹਿਰ ਵਰਤਾਏ ਆ, ਕਿੰਨੇ ਮਾਵਾਂ ਦੀਆਂ ਗੋਦੀਆਂ ਸੁੰਨੀਆਂ ਕੀਤੀਆਂ, ਘਰਾਂ ਦੇ ਚਿਰਾਗ ਬੁਝਾਏ ਆ।
ਹੂੰ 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 ਹੂੰ
ਅੱਜ ਪਤਾ ਲੱਗਦਾ ਪਿਆ। ਤੇ ਸਰਕਾਰ ਜਿੱਥੇ ਇੱਥੇ ਪੰਦਰਾਂ ਸਾਲ ਕੋਈ ਰਾਜ ਸਾਡੇ ਆਪਦੇ ਕਰ ਗਏ, ਹੈ ਤਾਂ ਦੂਜਿਆਂ 'ਚ ਵੀ ਜਿਹੜੇ ਪੱਗਾਂ ਵਾਲੇ ਚਿੱਟੀਆਂ ਵਾਲੇ ਆਉਂਦੇ ਵੀ ਸਾਡੇ ਸਿੱਖਾਂ 'ਚੋਂ ਸੀ, ਬੇਅੰਤਾ ਬੁੱਚੜ ਵੀ ਸਾਡੇ 'ਚ ਪੈਦਾ।
ਹੂੰ ਬਿਲਕੁਲ। ਇਹ ਇਹਨਾਂ ਨੂੰ ਉਹ ਵੀ ਬਚਾਉਂਦੇ ਰਹੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਤਾਂ ਜਿਹੜਾ ਬੁੱਚੜ ਪੁਲਸੀਏ ਜਿਨ੍ਹਾਂ ਨੂੰ ਅੱਜ ਕਾਨੂੰਨ ਸਜ਼ਾਵਾਂ ਦੇ ਰਿਹਾ ਜਾਂ ਉਸ ਸਮੇਂ ਦੇ ਵਿੱਚ ਸਜ਼ਾਵਾਂ ਦਿੱਤੀਆਂ, ਉਹਨਾਂ ਦੇ ਕੇਸ ਸਰਕਾਰ ਦੇ ਵੱਲੋਂ ਲੜੇ ਜਾਂਦੇ ਰਹੇ, ਉਹਨਾਂ ਨੂੰ ਗਵਰਨਰਾਂ ਦੀਆਂ ਸਿਫਾਰਸ਼ਾਂ ਤੇ ਛੁਡਵਾ ਦਿੱਤਾ ਜਾਂਦਾ, ਉਹਨਾਂ ਦੀਆਂ ਸਜ਼ਾਵਾਂ ਮਾਫ ਕਰਵਾ ਦਿੱਤੀਆਂ ਜਾਂਦੀਆਂ ਰਹੀਆਂ।
ਹਾਂਜੀ
ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੀ, ਬਾਦਲ ਦੇ ਵੱਲੋਂ ਵੀ ਇਹ ਸਭ ਕੁਝ ਕੀਤਾ ਗਿਆ ਤੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੀ, ਕਾਂਗਰਸ ਦੇ ਵੱਲੋਂ ਵੀ ਤੇ ਇਹਨਾਂ ਜਿਹੜੇ ਆਪਣੇ ਆਪ ਨੂੰ ਅਕਾਲੀ ਦੱਸਦੇ ਇਹਨਾਂ ਦੇ ਵੱਲੋਂ ਵੀ ਕੀਤਾ ਗਿਆ।
ਬਿਲਕੁਲ ਜੀ, ਕਾਂਗਰਸ ਤੋਂ ਤੁਸੀਂ ਆਸ ਹੀ ਨਹੀਂ ਰੱਖ ਸਕਦੇ ਨਾ ਵੀ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਹੀ ਤੇ ਦਿੱਲੀ ਦੰਗਿਆਂ ਦੇ ਦੋਸ਼ੀਆਂ ਨੂੰ ਉਹ ਟਿਕਟਾਂ ਦੇ ਕੇ ਨਵਾਜਦੇ ਰਹੇ ਆ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੰਦੇ ਰਹੇ ਆ।
ਹੂੰ ਹੂੰ ਜੀ।
ਤੇ ਉਹਨਾਂ ਦੀ ਸਰਕਾਰ ਜੇ ਪੰਜਾਬ ਦੇ ਵਿੱਚ ਬਣਦੀ ਤੇ ਉਹ ਕਿੱਥੇ ਸਾਨੂੰ ਇਨਸਾਫ ਦੇਣਗੇ, ਉਹ ਕਿੱਥੇ ਸਜ਼ਾ ਦੇਣਗੇ?
ਹੂੰ ਹੂੰ
ਤੇ ਉਹਨਾਂ ਦੀ ਸਰਕਾਰ ਚੋਂ ਪੈਦਾ ਕੀਤਾ ਬੇਅੰਤੇ ਵਰਗਾ, ਤੇ ਉਹਨੇ ਗਾਂਹ ਪਾਲੇ ਕੁੱਤੇ ਕੇ ਪੀ ਐਸ ਗਿੱਲ ਵਰਗੇ।
ਹੂੰ
ਤੇ ਇਸ ਕਰਕੇ ਉਹਨਾਂ ਨੇ ਕਹਿੰਦੇ ਨਹੀਂ, ਦੁੱਖ ਸਾਨੂੰ ਆਪਦਿਆਂ ਦਾ ਆਉਂਦਾ ਪਿਆ ਵੀ ਜਿਹੜੇ ਸਾਡੇ ਆਪਦੇ ਬਣਦੇ ਕਿੱਥੇ ਕਿੱਥੇ ਖੜੇ ਸਾਡੇ ਨਾਲ ਆਪਦੇ।
ਹੂੰ ਬਿਲਕੁਲ। ਹੂੰ
ਵੀ ਉਹ ਅਠੱਤਰ ਵਾਲਾ ਵੀ ਘਚੋਲਾ ਮਾਰਿਆ ਉਹਨਾਂ ਨੇ, ਸਾਡੇ ਸਿੰਘ ਵੀ ਸ਼ਹੀਦ ਹੋ ਗਏ ਤੇ ਉਹਨਾਂ ਨੇ ਉਹ ਪਖੰਡੀ ਗੁਰੂ ਦੀ ਰੱਖਿਆ ਕੀਤੀ।
ਹੂੰ
ਤੇ ਉਦੋਂ ਬਾਅਦ ਜਿਹੜਾ ਚੱਲਦਾ ਆਇਆ ਸਾਰਾ ਚੁਰਾਸੀ ਦੇ ਵੇਲੇ ਜੋ ਕੁਝ ਹੋਇਆ, ਕਿਹੜੇ ਪਾਸੇ ਉਹ ਖੜੇ ਆ?
ਹੂੰ
ਤੇ ਉਹਨਾਂ ਦੀਆਂ ਸਾਰੀਆਂ ਰਿਸ਼ਤੇਦਾਰੀਆਂ ਤੇ ਯਾਰੀਆਂ ਕਾਂਗਰਸ ਪੰਜਾਬ ਦੇ ਲੀਡਰਾਂ ਨਾਲ ਰਹੀਆਂ।
ਹੂੰ ਬਿਲਕੁਲ।
ਕੈਪਟਨ ਵਰਗੇ ਤੋਂ ਤਾਂ ਰਾਜੇ ਮਹਾਰਾਜੇ ਕਿੱਥੇ ਉਹਨਾਂ ਤੋਂ ਆਸ ਰੱਖਦੇ ਆਪਾਂ ਵੀ ਜਿਹੜੇ ਸਾਡੇ ਵਿੱਚੋਂ ਉੱਠੇ ਕਹਿੰਦੇ ਤੁਹਾਡੇ ਅਸੀਂ ਟੇਢੀਆਂ ਪੱਗਾਂ ਵਾਲੇ ਜਾਂ ਕੁਛ ਵੀ ਆ, ਨੀਲੀਆਂ ਵਾਲੇ ਕਹਿ ਲਓ।
ਹੂੰ
ਤੇ ਅੱਜ ਉਦੋਂ ਬਾਅਦ ਫਿਰ ਆ ਬਹਿਬਲ ਬਰਗਾੜੀ ਉਹ ਸਾਰਾ ਕੁਝ ਹੋਇਆ ਸਾਡੇ ਨਾਲ, ਉਹ ਸਾਰਾ ਸ਼ਰੇਆਮ ਮੁੱਕਰੇ ਝੂਠੇ ਸੌਦੇ ਵਾਲਾ ਜੋ ਉਹਨੇ ਸਿੱਖਾਂ ਦੇ ਕਤਲ ਕੀਤੇ, ਚਾਰ ਸਿੱਖ ਉਹਨੇ ਮਾਰੇ ਆ ਝੂਠੇ ਸੌਦੇ ਵਾਲੇ ਨੇ, ਉਹਦੀ ਰੱਖਿਆ ਕਿਹਨੇ ਕੀਤੀ?
ਹੂੰ ਹੂੰ ਹੂੰ
ਉਹਦੀਆਂ ਫਿਲਮਾਂ ਦੀ ਰੱਖਿਆ ਕਿਹਨੇ ਕੀਤੀ?
ਹਾਂ ਇਹ ਹਾਂ ਇਹਨਾਂ ਪੁਲਸੀਆਂ ਕਰਕੇ ਜਾਂ ਜਿਹੜਾ ਤੁਸੀਂ ਬਹਿਬਲ ਕੋਟਕਪੂਰੇ ਦੀ ਗੱਲ ਕਰਦੇ ਹੋ ਜਾਂ ਸਰਸੇ ਵਾਲੇ ਸਾਧ ਦੀ ਗੱਲ ਕਰਦੇ ਹੋ, ਇਹਨਾਂ ਦਾ ਕਰਕੇ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਸਾਹਿਬ ਸੀਗਾ, ਜਿਹੜਾ ਅਕਾਲ ਤਖਤ ਸਾਹਿਬ ਤੋਂ ਆਉਂਦਾ ਹੈ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਇਹਨਾਂ ਸਾਰੇ ਸਿੰਘਾਂ ਦੇ ਵੱਲੋਂ ਜਿਹੜਾ ਜਾਰੀ ਕੀਤਾ ਜਾਂਦਾ ਹੈ, ਉਹਦੇ ਵਿੱਚ ਸਪੈਸ਼ਲ ਤੌਰ ਤੇ ਗੱਲ ਕਹੀ ਗਈ ਕਿ ਸਿੱਖਾਂ ਦੇ ਜ਼ਖਮਾਂ ਨੂੰ ਚੇੜਿਆ। ਅੱਜ ਆ ਉਹੀ ਖੂਨ ਰਿਸ ਰਿਹਾ ਜਿਹੜਾ ਸਿੱਖਾਂ ਦੇ ਜ਼ਖਮਾਂ ਨੂੰ ਚੇੜਿਆ ਗਿਆ ਸੀ, ਜਿਹੜਾ ਭਾਈ ਸੰਦੀਪ ਸਿੰਘ ਸੰਨੀ ਵਰਗੇ ਜਾਂ ਹੋਰ ਨੌਜਵਾਨਾਂ ਨੂੰ ਜਿਹੜੇ ਬੀਜੇ ਹੋਏ ਕੰਡਿਆਂ 'ਚ ਚੁਗਣੇ ਪੈ ਰਹੇ, ਇਹ ਉਸੇ ਹੁਕਮਨਾਮੇ ਦੇ ਵਿੱਚ ਜਿਹੜਾ ਖੂਨ, ਜਿਹੜਾ ਜ਼ਖਮਾਂ ਨੂੰ ਚੇੜੇ ਦੀ ਗੱਲ ਕੀਤੀ ਗਈ ਸੀ, ਇਹ ਉਹੀ ਖੂਨ ਹੈ ਜੀ।
ਹੋਰ ਵੀ ਨੌਜਵਾਨਾਂ 'ਚ ਰੋਸ ਵਧਿਆ ਜੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਂ ਨੇ ਜਦੋਂ ਕੱਲੀ ਕੱਲੀ ਚੀਜ਼ ਦੇ ਬਾਰੇ ਪੁੱਛਿਆ ਵੀ ਆਹ ਤੁਸੀਂ ਆਹ ਅਪਰਾਧ ਕੀਤੇ ਆ, ਇਹਨਾਂ ਦੇ ਵਿੱਚ ਸ਼ਾਮਲ, ਜਦੋਂ ਹਾਂ 'ਚ ਹਾਂ ਹੋਈ, ਉਦੋਂ ਜਿਹੜੇ ਭੋਲੇ ਸੀ, ਜਿਨ੍ਹਾਂ ਦੇ ਜਿਹੜੇ ਸਮਝਦੇ ਸੀਗੇ ਪੰਥ ਹੈ ਤਾਂ ਸਾਰਾ, ਉਦੋਂ ਵੀ ਉਹ ਰੋਸ ਵਧਿਆ।
ਹੂੰ ਕੀਤਾ। ਹੂੰ ਹੂੰ ਬਿਲਕੁਲ।
ਫਿਰ ਵਧਿਆ ਜੀ ਉਦੋਂ ਬਾਅਦ ਉਹ ਵੱਖਰੀ ਗੱਲ ਆ ਵੀ ਮੈਂ ਫਿਰ ਕਹਿ ਰਿਹਾ ਵੀ ਚਲੋ ਇਹਨਾਂ ਦੇ ਚੇਲੇ ਲੈ ਲਓ, ਭੇਡਾਂ ਵੀ ਕਹਿੰਦੇ ਆ ਜਾਂ ਟੁੱਕੜ ਬੋਝ ਕਹਿੰਦੇ ਆ।
ਹੂੰ ਹੂੰ
ਬਾਕੀ ਵੱਡੀ ਗੱਲ ਉਹ ਵੀ ਜਿਹੜੇ ਬੰਦਿਆਂ ਨੂੰ ਕੋਈ ਸਿੱਖੀ ਦੇ ਸਿਧਾਂਤਾਂ ਦਾ ਨਹੀਂ ਪਤਾ, ਵਾਅਦਿਆਂ ਦੀ ਗਿਣਤੀ, ਚਲੋ ਇਹ ਨਹੀਂ ਕਹਿੰਦੇ ਆਪਾਂ ਬੀਨਾਸ ਕਿਸੇ 'ਚ ਨਹੀਂ ਹੁੰਦਾ, ਵੀ ਉਹ ਬੰਦੇ ਕਿਹੜੀ ਗੱਲ ਦਾ ਜਵਾਬ ਦੇਣਗੇ?
ਹੂੰ ਹੂੰ ਹੂੰ
ਇੱਕੋ ਹੀ ਗੱਲ ਬੱਲੇ ਬੱਲੇ ਕਿ ਪੈਸੇ ਦੇ ਨਾਲ ਖਰੀਦਿਆ ਜਾ ਸਕਦਾ ਜ਼ਮੀਰ ਪੰਥ ਦਾ?
ਹੂੰ
ਪੰਥ ਦੀ ਜਿਹੜੀ ਅਣਖ ਤੇ ਆਣ ਉਹਨੂੰ ਪੈਸੇ ਨਾਲ ਦਬਾਇਆ ਜਾ ਸਕਦਾ?
ਹੂੰ
ਜਿਹੜੀ ਲੀਰੋ ਲੀਰ ਕੀਤੀ ਆ ਪੰਥ ਦੀ ਅਣਖ ਰੋਲੀ ਆ, ਪੱਗ ਰੋਲੀ ਆ, ਇਹਨਾਂ ਗੱਲਾਂ ਤੇ ਤਾਂ ਜਵਾਬ ਆ ਵੀ ਉਹ ਤਖਤ ਸਾਹਿਬ ਤੇ ਜਿਹੜੇ ਸਾਰੇ ਜਿਹੜੇ ਅਪਰਾਧ ਜਿਹੜੇ ਮੰਨੇ ਆ ਤੇ ਮੰਨੇ ਆ ਤੇ ਫਿਰ ਉਹਦਾ ਪਛਤਾਵਾ ਕਰਨਾ ਚਾਹੀਦਾ ਸੀ।
ਹੂੰ ਹੂੰ ਬਿਲਕੁਲ।
ਉਹਦੇ ਫਿਰ ਵੀ ਪੰਥ ਤੋਂ ਕੁਰਸੀਆਂ ਦੇ ਭਾਵੇ ਅੱਗ ਸਨ ਆ ਮੁੱਕਰ ਕੇ ਤੇ ਅੱਗ ਸਾਨੂੰ ਕੁਰਸੀ ਦੀ ਲੱਗੀ ਪਈ ਅੱਜ।
ਹੂੰ ਪਰ ਪਛਤਾਵੇ ਦੀ ਜਗ੍ਹਾ ਮੁੱਕਰ ਗਏ ਬਾਹਰ ਜਾ ਕੇ।
ਜਿਹੜਾ ਸੱਚ ਬੋਲ ਰਿਹਾ ਬਸ ਉਹ ਸੈਂਟਰ ਦਾ ਯਾਰ, ਉਹ ਭਾਜਪਾ ਦਾ, ਆਰਐਸ ਦਾ ਯਾਰ। ਤੇ ਸਾਡੇ ਲੀਡਰ ਬਿਆਨ ਦੇਣ, ਜੇ ਉਹ ਬਲਾਤਕਾਰੀ ਸੁੱਚਾ ਲੰਗਾ ਉਹ ਬਣਾਉਂਦਿਆਂ ਸਾਰੇ ਬਿਆਨ ਦਵੇ, ਜੇ ਸਾਡਾ ਜਿਹੜਾ ਦੁੱਖ ਨਾਲ ਹੁਣ ਤੱਕ ਖਹਿੰਦਾ ਰਿਹਾ ਫਿਰੋਜ਼ਪੁਰ ਦੀ ਸੀਟ ਤੋਂ ਜਾਖੜ, ਉਹ ਬਿਆਨ ਦਵੇ ਵੀ ਬਹੁਤ ਜ਼ਰੂਰੀ ਆ ਅਕਾਲੀ ਦਲ ਦਾ ਤੇ ਭਾਜਪਾ ਦਾ ਰਲੇਵਾਂ, ਉੱਥੇ ਸਾਡੇ ਮੂੰਹ ਬੰਦ ਆ। ਉੱਥੇ ਜਵਾਬ ਜੇ ਕੋਈ ਹੋਰ ਗੱਲ ਅੱਡ ਹੋ ਕੇ ਵੱਖਰੇ ਹੋ ਕੇ ਜਾਂ ਉਹ ਨਵਾਂ ਅਕਾਲੀ ਦਲ ਬਣਿਆ, ਹਰਪ੍ਰੀਤ ਸਿੰਘ ਜਹੇਦਾਰ ਜਿਹੜਾ ਸੱਤ ਸਾਲ ਇਹਨਾਂ ਦੀ ਰਾਏ ਦੇ ਨਾਲ ਹੀ ਰਿਹਾ, ਇਹਨਾਂ ਦੀ ਹਾਂ 'ਚ ਹਾਂ ਵੀ ਮਿਲਾਉਂਦਾ ਰਿਹਾ, ਅੱਜ ਉਹਦੀ ਕਿਰਦਾਰ ਖੁਸ਼ੀ ਤੇ ਕੀ ਕੋਈ ਸ਼ਬਦ ਵਰਤੇ ਜਾ ਰਹੇ ਆ ਵੀ ਉਹ ਭਾਜਪਾ ਦਾ ਹੋ ਗਿਆ। ਉਹਦੀਆਂ ਤਾਂ ਦਿਸ ਰਹੀਆਂ ਤਸਵੀਰਾਂ ਤੇ ਮੀਟਿੰਗਾਂ, ਉਹ ਵੀ ਜਵਾਬਦੇਹ ਆ ਪੰਥ ਨੂੰ ਜੇ ਉਹਦੇ ਕਸੂਰ ਆ। ਤੇ ਪਰ ਜਿਹੜਾ ਸਾਡੀ ਯਾਰੀ ਰਹੀ ਆ ਹੁਣ ਤੱਕ ਨਾਲ, ਜੇ ਸਾਡੇ ਉਹਨਾਂ ਦੇ ਲੀਡਰ ਭਾਜਪਾ ਦੇ ਆ ਕੇ ਸਾਡੇ ਗੁਰੂ ਸਾਹਿਬਾਂ ਦੇ ਬਾਰੇ ਜੋ ਉਹ ਚੰਦੂ ਨੂੰ ਬਰੀ ਕਰਦੇ ਰਹੇ, ਜਹਾਂਗੀਰ ਨੂੰ ਦੋਸ਼ੀ ਕਹਿ ਕੇ ਕੱਲਾ, ਉੱਥੇ ਸਾਡੇ ਮੂੰਹ 'ਚ ਘੁੰਗਣੀਆਂ ਪਾਈਆਂ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ, ਨਾ ਸ਼੍ਰੋਮਣੀ ਕਮੇਟੀ ਤਰਨਤਾਰਨ ਸਾਹਿਬ ਦੀ ਸਟੇਜ ਤੇ ਤਿੰਨ ਸੌ ਸਾਲਾਂ ਦੇ ਮਹਾਰਾਜ ਦੇ ਐਡੇ ਐਡੇ ਕੁਫਰ ਤੋਲ ਗਏ ਉਹ। ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਖਾਲਸੇ ਨੂੰ ਹਮੇਸ਼ਾ ਹੀ ਗੁਲਾਮੀ ਦਾ ਅਹਿਸਾਸ ਕਰਾਉਂਦੇ ਰਹੇ, ਵਿਪਰਨ ਕਰੀਬ ਦਾ ਵਿੱਚ ਮਿਲ ਬੋਬਾ ਕਰਦੇ ਰਹੇ, ਸਾਡੇ ਵਿੱਚੋਂ ਸਨਾਤਨਾਂ ਦੇ ਵਿੱਚੋਂ ਆ, ਅੱਜ ਤੱਕ ਉਹਨਾਂ ਦੇ ਕੋਈ ਅਸੀਂ ਤਾਂ ਖੜੇ ਨਹੀਂ ਅੱਗੇ ਜਵਾਬ ਨਹੀਂ ਦਿੱਤਾ। ਤੇ ਜਿਹੜੇ ਗੱਲ ਕਰਦੇ ਜਬ ਤੱਕ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੇਹੂੰ ਮੈਂ ਸਾਰਾ, ਇਹ ਸਿੱਖ ਕੌਮ ਵੱਖਰੀ ਕੌਮ ਹੈ ਇੱਕ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਆਹ ਨਾਰਾ ਮਾਰਿਆ ਹੋਰ ਸਾਰੇ, ਤੇ ਉਹਨਾਂ ਨੂੰ ਅਸੀਂ ਅੱਤਵਾਦੀ ਵੱਖਵਾਦੀ ਉਹਨਾਂ ਦੇ ਨਾਲ ਲੱਗੇ। ਅੱਜ ਅਸੀਂ ਫੇਰ ਪੰਥਕ ਆ
ਵੀ ਗਿਆਨੀ ਹਰਪ੍ਰੀਤ ਸਿੰਘ ਹਣਾ ਦੀਆਂ ਫੋਟੋਆਂ ਵਾਇਰਲ ਕੀਤੀਆਂ ਜਾ ਰਹੀਆਂ, ਉਹ ਤੁਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹੋ ਵੀ ਜੇ ਉਹ ਦੋਸ਼ੀ ਹੋਣਗੇ ਤੇ ਉਹ ਵੀ ਆਪਦਾ ਜਵਾਬਦੇਹ ਹੈਗੇ ਨੇ, ਉਹ ਵੀ ਜਵਾਬ ਕਿਤੇ ਨਾ ਕਿਤੇ ਉਹਨਾਂ ਨੂੰ ਪੰਥ ਨੂੰ ਦੇਣਾ ਪਊਗਾ ਜੇਕਰ ਕੁਝ ਅਜਿਹਾ ਉਹ ਕਰ ਰਹੇ ਨੇ। ਪਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਫੋਟੋਆਂ ਦੇ ਉੱਤੇ ਬੜੇ ਵੱਡੇ ਪੱਧਰ ਦੇ ਉੱਤੇ ਫੋਟੋਆਂ ਵਾਇਰਲ ਕੀਤੀਆਂ ਜਾ ਰਹੀਆਂ, ਪਰ ਜਦੋਂ ਕਿਸੇ ਵੀ ਇਹਨਾਂ ਇਸ ਧੜੇ ਦੇ ਵੱਲੋਂ, ਸੁਖਬੀਰ ਬਾਦਲ ਦੇ ਧੜੇ ਦੇ ਵੱਲੋਂ ਜਿੰਨੇ ਵੀ ਲੋਕ ਵਿਚਰ ਰਹੇ ਆ, ਕਿਸੇ ਨੂੰ ਵੀ ਸਵਾਲ ਕੀਤਾ ਜਾਂਦਾ ਕਿ ਭਾਜਪਾ ਦੇ ਨਾਲ ਗੱਠਜੋੜ ਕਰੋਗੇ ਜਾਂ ਨਹੀਂ ਕਰੋਗੇ, ਉਹ ਨਾ ਕਰਦੇ ਨਹੀਂ ਨਜ਼ਰ ਆਏ। ਕਦੇ ਵੀ ਕਿਸੇ ਨੇ ਨਾ ਨਹੀਂ ਕੀਤੀ ਅੱਜ ਤੱਕ। ਭਾਜਪਾ ਵਾਲੇ ਸਗੋਂ ਜ਼ਰੂਰ ਨਾ ਕਰਦੇ ਆ ਕਿ ਸੁਖਬੀਰ ਦੇ ਧੜੇ ਦੇ ਨਾਲ ਕਦੇ ਵੀ ਗੱਠਜੋੜ ਨਹੀਂ ਕਰਾਂਗੇ, ਪਰ ਇਹਨਾਂ ਵੱਲੋਂ ਨਾ ਨਹੀਂ ਕੀਤੀ ਜਾਂਦੀ, ਦੂਜਿਆਂ ਦੇ ਉੱਤੇ ਬਲੇਮਬਾਜ਼ੀ ਕੀਤੀ ਜਾਂਦੀ ਹੈ।
ਵੀਰ ਜੀ ਬਿਲਕੁਲ, ਮਤਲਬ ਜਿਵੇਂ ਪਾਪ ਕੀਤੇ ਅਪਰਾਧ ਕੀਤੇ ਜਿਹੜੇ, ਉਹਨਾਂ ਦਾ ਬੋਝ ਬਹੁਤ ਹੁੰਦਾ ਜਾਂਦਾ, ਬੰਦੇ ਮੈਂਟਲ ਹੋ ਜਾਂਦੇ ਆ। ਮੈਂ ਤਾਂ ਇਹੀ ਕਹੂੰਗਾ ਇਸ ਟਾਈਮ ਇਹਨਾਂ ਦਾ ਹਾਲਾਤ ਆ ਜਿਹੜਾ ਇਹ ਜੁੰਡਲੀ ਜਿੰਨੀ ਕਾ ਹੁਣ ਇਹਨਾਂ ਦੇ ਵਿੱਚੋਂ ਹੀ ਨਿਕਲਿਆ। ਚਲੋ ਵੀ ਆਪਾਂ ਦੁੱਧ ਧੋਤੇ ਨਹੀਂ ਕਹਿੰਦੇ ਚੰਦੂ ਮਾਜਰੇ ਵਰਗੇ ਉਹ ਢੀਂਡਸੇ ਵਰਗੇ, ਲੇਖੇ ਤਾਂ ਉਹਨਾਂ ਨੂੰ ਦੇਣੇ ਪੈਣਗੇ ਦਰਗਾਹ 'ਚ ਵੀ। ਜੇ ਅੱਜ ਉਹ ਭਾਜਪਾ ਦੇ ਨਾਲ ਢੀਂਡਸੇ ਦਾ ਕਿਵੇਂ ਲਿਹਾਜ਼ ਸੀਗਾ, ਜਾਂ ਜੇ ਆਪਾਂ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਹਾਂ ਜਾਂ ਹੱਸ ਹੱਸ ਕੇ ਬੋਲਣਾ, ਉਹ ਸਾਰੀਆਂ ਚੀਜ਼ਾਂ ਦੇ ਜਵਾਬ ਦੇਣੇ ਪੈਣੇ ਜੀ। ਸਮੇਂ ਨੇ ਮੰਗਣਾ। ਸਿੱਖ ਨੂੰ ਬਹੁਤ ਉੱਚੀ ਸੁਰਤ ਦੇ ਨਾਲ ਕੋਈ ਵੀ ਗੱਲ ਕਰਨੀ, ਸਿੱਖ ਨੇ ਕਦਮ ਪੱਟਣਾ, ਉਹ ਗੁਰੂ ਦੇ ਭੈ ਭਾਵ ਸੂਰ ਵੀਰ ਬਚਨ ਕੇ ਬਲੀ ਤਾਂ ਕਿਹਾ ਜਾਂਦਾ ਵੀ ਜਿਹੜੇ ਬਚਨ ਆਪਦੇ ਜਿਹੜੇ ਕਰਦੇ ਨਾ ਮੁੱਖ ਚੋਂ ਉਹਦੇ ਤੇ ਪਹਿਰਾ ਦਿੰਦੇ ਆ। ਐਵੇਂ ਨਹੀਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਸੂਰਬੀਰ ਬਚਨ ਕੇ ਬਲੀ ਕਿਹਾ ਜਾਂਦਾ। ਉਹ ਉਹਨਾਂ ਵੀ ਵਿਚਰੇ ਆ ਸਾਰੇ, ਕਾਂਗਰਸੀਆਂ ਨੇ ਵੀ ਸਾਰਿਆਂ ਨੇ ਲੇਲੜੀਆਂ ਕੱਢੀਆਂ, ਬੜਾ ਉਹ ਕੀਤਾ, ਤੇ ਜਿਹੜੇ ਗੁੰਮਰਾਹ ਕਰਨ ਵਾਲੇ ਇੱਧਰ ਅਕਾਲੀ ਦਲ ਦੇ ਸੀ ਜਿਹੜੇ ਨਕਲੀ, ਉਹਨਾਂ ਨੇ ਵੀ ਬੜਾ ਕੁਝ ਕਿਹਾ ਸੀ ਬਾਬੇ ਨੂੰ ਗੁੰਮਰਾਹ ਕਰਨ, ਪਰ ਉਹ ਤਾਂ ਨਹੀਂ ਹੋਇਆਗਾ। ਇਸ ਕਰਕੇ ਇਹ ਜਿਹੜੇ ਬੰਦੇ ਆ ਵੀ ਜਿਵੇਂ ਹੁਣ ਹਿੱਲੇ ਪਏ ਆ, ਇਹ ਕੋਈ ਸੁਵਿਧਾ ਨਹੀਂ ਇਹਨਾਂ ਨੂੰ, ਫੋਟੋਆਂ ਵਾਇਰਲ ਕਰਦੇ ਆਪਦੇ ਦੱਸਣਾ, ਕਿਉਂਕਿ ਇਹਨਾਂ ਨੂੰ ਕੁਰਸੀ ਦਿਸ ਰਹੀ ਆ ਵੀ ਸਾਨੂੰ ਕੁਰਸੀ ਤੇ ਕਿਵੇਂ ਪਹੁੰਚ ਗਏ। ਜੇ ਹੁਣ ਆਪਾਂ ਲਾਈਏ ਠੀਕ ਆ, ਹੜ੍ਹ ਪੀੜਤਾਂ ਜਿਵੇਂ ਸਭ ਨੂੰ ਮਦਦ ਕਰਨੀ ਚਾਹੀਦੀ ਆ, ਸਭ ਨੂੰ ਕਰਨੀ ਚਾਹੀਦੀ ਆ, ਤੇ ਪਤਾ ਹੀ ਆਪਾਂ ਨੂੰ ਲੀਡਰਾਂ ਨੇ ਹੁਣ ਤੱਕ ਪੈਸਾ ਕਿਵੇਂ ਕਮਾਇਆ। ਜਿਵੇਂ ਆਪਾਂ ਕਹਿ ਦਿੰਦੇ ਵੀ ਲੀਡਰਾਂ ਦੇ ਸਰਾਣੇ ਫਰੋਲ ਗਏ ਤੇ ਪੈਸੇ ਨਿਕਲ ਗਏ ਵਿੱਚੋਂ ਬੈੱਡਾਂ ਦੇ ਥੱਲੇ ਵੀ। ਜੇ ਅੱਜ ਉਹ ਵੰਡ ਰਹੇ ਆ ਜਾਂ ਹੋਰ ਵੰਡ ਰਹੇ ਉੱਥੇ ਸੁਖਬੀਰ ਬਾਦਲ ਨੇ ਵੰਡੇ, ਚੰਗੀ ਗੱਲ ਆ।
ਮੈਂ ਨਾ ਹੜ੍ਹ ਪੀੜਤਾਂ ਦੇ ਹੀ ਇੱਕ ਮੈਂ ਬਜ਼ੁਰਗ ਦੇ ਨਾਲ ਮਿਲਿਆ, ਫੱਤੇ ਵਾਲੇ ਪਿੰਡ ਦੇ ਕੋਲ ਕਿਸੇ ਹਵੇਲੀ ਦੇ ਉੱਤੇ। ਉਹਨਾਂ ਨੇ ਗੱਲ ਕੀਤੀ, ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਆਇਆ ਤੇ ਕਹਿੰਦੇ ਵਾਹਿਗੁਰੂ ਦੀ ਇਹੋ ਜਿਹੀ ਕਲਾ ਵਾਪਰੀ ਆ, ਇਹੋ ਜਿਹਾ ਕਹਿੰਦੇ ਉਹ ਚਮਤਕਾਰ ਹੋਇਆ ਆ, ਜਿਹੜੇ ਲੀਡਰਾਂ ਨੇ ਲੁੱਟਿਆ ਹੋਇਆ ਸੰਗਤ ਦਾ ਧਨ ਸੀ ਉਹ ਵਾਪਸ ਨਿਕਲ ਰਿਹਾ। ਕਹਿੰਦੇ ਜੇਲ੍ਹ ਦੇ ਵਿੱਚ ਬੈਠੇ ਅੰਮ੍ਰਿਤਪਾਲ ਨੇ ਇਹਨਾਂ ਦੇ ਕੋਲੋਂ ਲੁੱਟਿਆ ਹੋਇਆ ਸੰਗਤ ਦਾ ਜਿਹੜਾ ਸਰਮਾਇਆ ਆ, ਸੰਗਤ ਦਾ ਜਿਹੜਾ ਧਨ ਆ, ਉਹ ਵੀ ਅੱਜ ਕਹਿੰਦੇ ਬਾਹਰ ਨਿਕਲ ਰਿਹਾ। ਅੱਜ ਆਪ ਵੰਡਣ ਤੇ ਆ ਗਏ। ਕਹਿੰਦੇ ਕਾਂਗਰਸ ਵਾਲਿਆਂ ਨੇ ਵੀ ਲੁੱਟਿਆ, ਉਹ ਵੀ ਵੰਡ ਰਹੇ ਆ। ਕਹਿੰਦੇ ਬਾਦਲ ਵਾਲਿਆਂ ਨੇ ਲੁੱਟਿਆ, ਜੋ ਵੀ ਵੰਡ ਰਹੇ ਆ। ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਪਤਾ ਨਹੀਂ ਕੀ ਉੱਤੇ ਵਾਹਿਗੁਰੂ ਦੀ ਕਿਰਪਾ ਹੈ, ਉਹ ਜੇਲ੍ਹ ਦੇ ਵਿੱਚ ਹੀ ਬੈਠਾ ਆ, ਉਹਨੇ ਸਿੰਘ ਸੇਵਾ ਕਰਨ ਲਾਤੇ ਤੇ ਸਾਰਿਆਂ ਦਾ ਲੁੱਟਿਆ ਹੋਇਆ ਸਰਮਾਇਆ ਜਿਹੜਾ ਉਹ ਬਾਹਰ ਨਿਕਲ ਰਿਹਾ।
ਬਿਲਕੁਲ ਵੀਰ ਜੀ, ਜਿਹੜੇ ਅੰਨੇ ਹੋ ਚੁੱਕੇ ਆ, ਗੁਰੂ ਦੇ ਗਿਆਨ ਦਾ ਨਹੀਂ ਪਤਾ, ਗੁਰੂ ਸਾਹਿਬ ਦੀ ਸਮਰੱਥਾ ਦਾ ਨਹੀਂ ਪਤਾ, ਗੁਰੂ ਸਾਹਿਬ ਦੀ ਕਲਾ ਕਿਵੇਂ ਵਰਤਦੀ ਆ, ਜਿਨ੍ਹਾਂ ਨੂੰ ਕੇਵਲ ਕੁਰਸੀ ਦਾ, ਇਹ ਮਹਾਰਾਜ ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰ ਨੇ, ਨਾਨਕ ਸੇ ਜਾ ਗੰਨ ਜੇ ਰਸਨਾ ਨਾਮ ਉਚਾਰਨੇ, ਨਾਮ ਜਪ ਕੇ ਸੁਰਤ ਨਿਰਮਲ ਹੁੰਦੀ ਜਿਨ੍ਹਾਂ ਦੀ।
ਹੂੰ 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 ਹੂੰ
ਲੀਡਰ ਵੀ ਚੰਗੇ ਹੋਏ ਸਾਡੇ ਵਿੱਚ, ਜਹੇਦਾਰਾਂ ਤੋਂ ਲੈ ਕੇ ਜਾਂ ਸ਼੍ਰੋਮਣੀ ਕਮੇਟੀ ਦਾ ਮੁੱਢ ਬੱਝਾ ਸਰੋ ਅਕਾਲੀ ਦਲ ਦਾ ਬਣਿਆ, ਬੜੇ ਵੱਡੇ ਵੱਡੇ ਲੀਡਰ ਹੱਥ ਸ੍ਰੀ ਸਾਹਿਬ ਪੰਜ ਕਾਰ।
ਹੂੰ
ਹੁਣ ਅੱਜ ਵਾਲੇ ਤਾਂ ਮੰਨਦੇ ਨਹੀਂ, ਪੰਜ ਕਾਰ ਉੱਤੋਂ ਦੀ ਰੱਖਣੇ ਆ, ਹੱਥ ਸ੍ਰੀ ਸਾਹਿਬ ਤਿੰਨ ਫੁੱਟੀ ਗੱਲ ਤਾਂ ਵੱਖਰੀ ਆ।
ਹੂੰ ਹੂੰ
ਜਿਹੜਾ ਪ੍ਰਧਾਨ ਤਾਂ ਊੜਾ ਐੜਾ ਨਹੀਂ ਆਉਂਦਾ ਸਿੱਖੀ ਦਾ, ਇਹਦੇ ਸਿਰ ਤੇ ਜਿਹੜੇ ਟਾਹਰਾ ਮਾਰ ਰਹੇ ਆ।
ਹਾਂ
ਤੁਸੀਂ ਦੇਖਿਆ ਜੇ ਵੀਰ ਜੀ ਇਹਨਾਂ ਦੇ ਬੰਦੇ ਜਿੰਨੇ ਗਾਲੀ ਗਲੋਚ ਕਰਨਗੇ, ਆਪਾਂ ਨੂੰ ਵੀ ਕਰਦੇ ਆ ਕੇ ਏਡੀ ਤੇ ਵੀ ਜਵਾਬ ਦਿਓ, ਤੁਸੀਂ ਬਹਿ ਕੇ ਕਿਤੇ ਗੱਲ ਕਰੋ ਵੀ ਉਹ ਸਾਰਾ ਕੁਝ ਅਣਡਿੱਠ ਕਰਦੀ ਹੈ।
ਹੂੰ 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 ਬਿਲਕੁਲ।
ਜੇ ਕਾਂਗਰਸ ਨੂੰ ਅਸੀਂ ਪਿੱਟਦੇ ਪਏ ਆ, ਭੁੱਲਣੀ ਨਹੀਂ ਚੁਰਾਸੀ, ਤੇ ਫਿਰ ਇਹ ਬਹਿਬਲ ਬਰਗਾੜੀ ਕਿਵੇਂ ਭੁੱਲ ਜੂਗਾ ਸਾਨੂੰ?
ਹੂੰ ਬਿਲਕੁਲ।
ਇਹ ਕਿਹਦੇ ਵਿੱਚ ਹੋਇਆ?
ਹੂੰ
ਸਾਨੂੰ ਸਾਡਾ ਸਿੰਘ ਸਾਹਿਬ ਕੌਮ ਦਾ ਜਥੇਦਾਰ ਕੋਹ ਕੋ ਮਾਰਿਆ, ਕਿਵੇਂ ਭੁੱਲ ਜੂਗਾ?
ਹੂੰ
ਉਹਦੀ ਫਾਈਲ ਕੌਣ ਨੱਪ ਕੇ ਰੱਖੀ ਕਿਹਨੇ?
ਹੂੰ
ਜੇ ਹੁਣ ਨਿਕਲਿਆ ਅੱਜ ਆ ਕੇ, ਅੱਜ ਸਾਰੇ ਮਸਲਿਆਂ 'ਚ ਅੱਗੇ ਹੋ ਗਏ ਤੁਸੀਂ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਜਿਹੜੇ ਰਹੇ ਅੱਜ, ਉਹ ਜਵਾਬ ਦੇਣਗੇ ਵੀ ਫੈਡਰੇਸ਼ਨ ਦਾ ਕੀ ਰੋਲ ਹੁੰਦਾ ਸੀਗਾ ਜੋ ਸੰਤਾਂ ਵੇਲੇ ਜਾਂ ਭਾਈ ਅਮਰੀਕ ਸਿੰਘ ਬਾਅਦ ਕਿੱਦਾਂ ਦੇ ਫੈਡਰੇਸ਼ਨ ਦੇ ਆਗੂ ਸੀ, ਅੱਜ ਤੁਹਾਡਾ ਕੀ ਰੋਲ ਰਹਿ ਗਿਆ?
ਬਿਲਕੁਲ। ਹੂੰ ਹੂੰ
ਤੁਸੀਂ ਇੱਕ ਬੰਦੇ ਨੂੰ ਕੁਰਸੀ ਤੇ ਬਹਾਉਣ ਦੀ ਖਾਤਰ ਹੀ ਇਹ ਜਵਾਬ ਦਿਓਗੇ।
ਹੂੰ
ਪੈਸੇ ਆਪਾਂ ਕਹਿੰਦੇ ਵੰਡ ਰਹੀ, ਚੰਗੀ ਗੱਲ ਕਿ ਪੈਸਿਆਂ ਨਾਲ ਸਾਰਾ ਕੁਝ ਭੁੱਲ ਜ਼ਮੀਰ ਲੈਣੇ ਆ, ਲੋਕਾਂ ਦਾ ਫਰਜ਼ ਬਣਦਾ ਲੈਣੇ।
ਹੂੰ
ਤੇ ਪਰ ਜਿੱਥੇ ਅਸੀਂ ਗੱਲ ਕਰਦੇ ਗੁਰੂ ਘਰ ਦਾ ਪੈਸਾ, ਚਲੋ ਜੇ ਕਿਸੇ ਨੇ ਸਿੱਧਾ ਕਹਿਤਾ ਵੀ ਗੋਲਕ ਦਾ ਵੰਡਿਆ, ਬੜੇ ਟੱਪੇ ਆ, ਤੇ ਕੀ ਜਦੋਂ ਰੇਲੀਆਂ ਦੇ ਵਿੱਚ ਤੁਹਾਡੀਆਂ 'ਚ ਗੁਰੂ ਘਰ ਦਾ ਲੰਗਰ ਆਇਆ, ਕਿਹਦਾ ਪੈਸਾ ਸੀ?
ਹੂੰ ਹੂੰ ਮਨਪ੍ਰੀਤ ਬਾਦਲ ਨੇ ਇੱਥੋਂ ਤੱਕ ਕਿਹਾ ਵੀ ਮੇਰੀ ਚਾਚੀ ਕੇ ਤਾਈ ਲੱਗਦੀ ਹੈ, ਉਹਦੇ ਭੋਗ ਤੇ ਜਿਹੜਾ ਲੰਗਰ ਲਾਇਆ ਗਿਆ ਸੀ ਉਹ ਐਸਜੀਪੀਸੀ ਦੇ ਵੱਲੋਂ ਲਾਇਆ ਗਿਆ ਸੀ।
ਕੋਈ ਹਿਸਾਬ ਕਿਤਾਬ ਹੈ? ਤੇ ਫਿਰ
ਮਨਪ੍ਰੀਤ ਬਾਦਲ ਨੇ ਕਿਹਾ, ਮੈਂ ਨਹੀਂ ਕਹਿੰਦਾ, ਤੁਸੀਂ ਨਹੀਂ ਕਹਿੰਦੇ, ਪਰ ਮਨਪ੍ਰੀਤ ਬਾਦਲ ਨੇ ਕਿਹਾ।
ਹਾਂਜੀ ਨਹੀਂ ਜੀ, ਨਾਲ ਜਿਹੜਾ ਛਿਆਨਵੇਂ ਲੱਖ ਦੇ ਇਸ਼ਤਿਹਾਰ ਜਿਹੜੇ ਸਰੋ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੇ ਮਨਾਇਆ, ਮੰਨਿਆ ਉੱਥੇ ਵੀ ਜਿਹੜੇ ਝੂਠੇ ਸੌਦੇ ਵਾਲੇ ਦੀ ਮਾਫੀ ਨੂੰ ਉਹਨੂੰ ਕਰਨ ਵਾਸਤੇ, ਸਹੀ ਕਰਨ ਵਾਸਤੇ, ਤੇ ਉਹ ਫੈਸਲੇ ਨੇ ਤੇ ਉਹ ਛਿਆਨਵੇਂ ਉਹ ਕਿਹਦੇ ਲਾਏ?
ਹੂੰ ਹੂੰ
ਗੋਲਕ ਚੋਂ ਲਾਏ ਆ?
ਬਿਲਕੁਲ।
ਕਾਹਦੇ ਹੱਥ ਕੀਤੇ?
ਹੂੰ
ਝੂਠੇ ਸੌਦੇ ਨੇ ਮਾਫੀ ਨੂੰ ਕਿਉਂ ਦਿੱਤਾ? ਵੋਟਾਂ ਲੈਣ ਦੀ ਖਾਤਰ ਹੀ ਕੀਤਾ ਨਾ ਜੀ, ਵੋਟਾਂ ਦੀ ਖਾਤਰ ਹੀ ਦੀਨ ਗਵਾਇਆ, ਦੁਨੀ ਸੋ ਦੁਨੀ ਨਾ ਚਾਲੀ ਸਾਥ।
ਹੂੰ ਹੂੰ
ਤੇ ਹੁਣ ਇਸ ਕਰਕੇ ਜਿਹੜੇ ਉਹਦੇ ਚੇਲਿਆਂ ਦੀ ਪੂਜਾ ਕਰਦੇ ਰਹੇ, ਤੇ ਜੇ ਅੱਜ ਪੈਸੇ ਵੰਡ ਕੇ ਤੇ ਇਦਾਂ ਖਰੀਦ ਲਓਗੇ, ਪਰ ਠੀਕ ਆ, ਕਢਾਏ ਤਾਂ ਉਸੇ ਹੀ ਅੰਮ੍ਰਿਤਪਾਲ ਸਿੰਘ ਨੇ ਆ ਕੇ ਕਰਕੇ, ਤੁਸੀਂ ਕਰ ਲਓ, ਕੀ ਕਰੋਗੇ ਤੁਸੀਂ?
ਹੂੰ ਹੂੰ
ਨੌਜਵਾਨ ਜਾਂ ਪੰਜਾਬ ਦੀਆਂ ਸੀਸਾਂ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਤੇ ਦੀਪ ਸਿੱਧੂ ਨੇ ਜਿਹੜੀ ਜਗਾਈ ਸੀ ਜੋਤ, ਤੇ ਜਿਹੜੀ ਉਹ ਇੱਕ ਲਾਟ ਤੇ ਉਹਦੇ ਉੱਤੇ ਪਤੰਗੇ ਆ ਕੇ ਵਾਲੇ ਕੀ ਕਰੋਗੇ ਤੁਸੀਂ?
ਹੂੰ
ਠੀਕ ਆ, ਤੁਹਾਡੇ ਨਾਲ ਵੀ ਹੋਣਗੇ ਹਰੀ ਮਾਰਕ, ਪਰ ਅਣਖ ਕਦੋਂ ਵੀ ਜਾਗ ਸਕਦੀ ਜਿੱਥੇ ਗੁਰੂ ਦੇ ਸਿਧਾਂਤ ਦੀ ਗੱਲ ਆ ਗਈ। ਤੁਸੀਂ ਕੀ ਵਿਖਾਓਗੇ ਗੁਰੂ ਵਾਲਾ ਪਾਸਾ?
ਹੂੰ
ਤੁਸੀਂ ਗੁਰਮਤਿ ਤੇ ਗੱਲ ਕਰ ਸਕਦੇ ਹੋ ਕੋਈ?
ਹੂੰ
ਤੁਸੀਂ ਗੁਰ ਇਤਿਹਾਸ ਤੇ ਗੱਲ ਕਰ ਸਕਦੇ ਹੋ ਕੋਈ?
ਹੂੰ ਹੂੰ
ਨਹੀਂ ਕਰ ਸਕਦੇ ਤੁਸੀਂ। ਤੁਸੀਂ ਤਾਂ ਕਹਿੰਦੇ ਕਿੱਥੇ ਲਿਖਿਆ ਪੰਜ ਕਕਾਰ ਉੱਤੋਂ ਦੀ ਪਾਉਣੇ, ਤੇ ਇਸ ਕਰਕੇ ਵੀ ਤੁਸੀਂ ਕੁਰਸੀ ਤੇ ਕਿੱਥੇ ਲਿਖਿਆ ਵੀ ਪੰਥ ਵੀ ਇੱਕ ਜਿਵੇਂ ਧਿਆਨ ਸਿੰਘ ਡੋਗਰੇ ਨੇ ਸਾਰਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਨ 'ਚ ਕਿੱਡਾ ਵੱਡਾ ਯੋਗਦਾਨ ਪਾਇਆ, ਆਪਦੇ ਪੁੱਤ ਨੂੰ ਤਖਤ ਤੇ ਬਿਠਾਉਣ ਨੂੰ ਬਿਠਾ ਸਕਿਆ?
ਹੂੰ ਹੂੰ
ਨਹੀਂ ਬਿਠਾ ਸਕਿਆ। ਤੇ ਇਹ ਕੁਛ ਹੀ ਵੱਡੇ ਬਾਦਲ ਨੇ ਕੀਤਾ ਤੇ ਬਿਠਾ ਸਕਿਆ, ਬਹਿ ਜਾਊਗਾ ਹੁਣ ਗਾ?
ਹੂੰ
ਨਹੀਂ ਬਹਿ ਸਕਦਾ। ਕੀ ਗੱਲ ਪੰਥ ਮਤਲਬ ਆਹ ਹੀ ਰਹਿ ਗਿਆ ਜਿਹੜੇ ਉਹਨਾਂ ਦੇ ਮਗਰ ਲੱਗੇ? ਪੈਸੇ ਵਾਲਾ ਬੰਦਾ ਇਦਾਂ ਹੀ ਮਤਲਬ ਜੋ ਮਸ਼ਮ ਆਕਾਸ਼ ਇੱਛਾ ਕਰੇ ਉਹ ਉਹਦੇ ਰਾਜ ਦੇ ਵਿੱਚ ਜੋ ਕੁਛ ਮਰਜ਼ੀ ਹੋਵੇ, ਪੰਥ ਦੇ ਸਿਧਾਂਤ ਢਹਿਣ, ਗੁਰੂ ਸਾਹਿਬ ਦੇ ਨਰਾਦਰ ਸਿੰਘਾਂ ਦੇ ਸਿੰਘ ਜੇਲ੍ਹਾਂ ਦੇ ਵਿੱਚ ਬੇਕਸੂਰ ਵਾਲੇ ਅੰਦਰ ਰਹੇ, ਤੇ ਅੱਜ ਫਿਰ ਤੁਹਾਨੂੰ ਗੱਦੀ ਤੇ ਬਿਠਾ ਸਾਰਾ ਕੁਝ ਚੇਤਾ ਆ ਗਿਆ। ਤੁਸੀਂ ਵੇਖੋ ਵੀਰ ਜੀ ਕਿੰਨੇ ਹਿੱਲੇ ਪਏ ਆ, ਮਤਲਬ ਲਾਣ ਵੇਖੋ ਕਿਹੋ ਜਿਹੇ ਹੋ ਰਹੇ, ਸਾਰਾ ਦਰਿਆ ਦਾ ਕੰਢਾ ਹੀ ਪਤਾ ਨਹੀਂ ਕਰੀਨ ਨਾਲ ਪੱਕਾ ਹੋ ਜਾਊਗਾ ਜੀ।
ਹਾਂ
ਮਤਲਬ ਕੱਲ ਪਹਿਲਾਂ ਜਿਹੜੀ ਸਰਕਾਰ ਹੀ ਕੁਛ ਵੀ ਨਹੀਂ ਰਿਹਾ, ਉਹ ਤਾਂ ਪਾਵਰ ਵੱਧ ਸੀ, ਤੁਹਾਡਾ ਪਿਓ ਮੁੱਖ ਮੰਤਰੀ, ਤੁਹਾਡੇ ਕੋਲ ਤਾਂ ਪਾਵਰ ਜਿੱਡੇ ਮਰਜ਼ੀ ਤੁਸੀਂ ਹੁਕਮ ਜਾਰੀ ਕਰ ਦਿੰਦੇ ਫਰਮਾਨ ਵੀ ਉਹਦੇ ਤੋਂ ਪਿਓ ਤੋਂ ਮੋਹਰਾਂ ਤਾਂ ਲਾਉਣੀ ਉਹ ਤੋਂ ਸੌਖੀਆਂ।
ਪੰਜ ਵਾਰੀ ਮੁੱਖ ਮੰਤਰੀ ਰਹੇ। ਹਾਂ ਉਦੋਂ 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 ਸੈਂਟਰ ਨਾਲ ਵੀ ਜਿਹੜਾ ਉਹ ਪਤੀ ਪਤਨੀ ਵਾਲਾ ਰਿਸ਼ਤਾ ਸੀ, ਅੱਜ ਤਾਂ ਕਹਿੰਦੇ ਸਾਡੀ ਮੋਦੀ ਨਾਲ ਹੈ ਹੀ ਨਹੀਂ, ਅੱਜ ਤਾਂ ਇਹ ਕਹਿ ਰਿਹਾ ਸਾਡੀ ਹੈ ਨਹੀਂ, ਤੇ ਪਰ ਉਦੋਂ ਤਾਂ ਪਤੀ ਪਤਨੀ ਵਾਲਾ ਰਿਸ਼ਤਾ ਰਿਸ਼ਤਾ ਸੀਗਾ, ਉਦੋਂ ਤਾਂ ਜੋ ਮਰਜ਼ੀ ਕਰ ਸਕਦੇ ਸੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਟੁੱਟੀ ਨਹੀਂ ਜੀ, ਹੈ ਕਿਉਂ ਨਹੀਂ ਗੀ?
ਅੱਛਾ।
ਜਿਹੜਾ ਪ੍ਰਧਾਨ ਮੰਤਰੀ ਖੁਦ ਬਾਦਲ ਸਾਹਿਬ ਨੂੰ ਤੋਰਨ ਵੀ ਆਇਆ, ਸਾਰਾ ਕੁਝ ਹੋਇਆ ਵੀ ਉਹ ਸਾਂਝ ਆ ਵੀ ਆ ਜਿਹੜੇ ਬਿਆਨ ਤੇ ਫਿਰ ਖੜੋ ਤਾਂ ਹੀ ਕਿਤੇ, ਜਿਹੜਾ ਲੀਡਰ ਤੁਹਾਡਾ ਬਿਆਨ ਦਿੰਦਾ ਤੇ ਉਹਨੂੰ ਫਿਰ ਕੱਢੋ ਪਾਰਟੀ 'ਚ। ਇੱਕ ਪਾਸੇ ਤਾਂ ਉਹ ਬੜਕਾ ਜਿਹਨੂੰ ਪੰਥ ਰੋ ਰਿਹਾ ਵੀ ਬਲਾਤਕਾਰੀ, ਉਹਦੀਆਂ ਵੀਡੀਓ ਚੱਲ ਗਈਆਂ, ਤੇ ਉਹ ਤੁਸੀਂ ਉਹਨੂੰ ਬਣਾਤਾ ਜਾ ਕੇ ਮਾਝੇ ਦਾ ਜਰਨੈਲ, ਤੇ ਉਹ ਬਿਆਨ ਦੇ ਰਿਹਾ ਵੀ ਭਾਜਪਾ ਦੇ ਨਾਲ ਤਾਂ ਜ਼ਰੂਰੀ ਆ।
ਹੂੰ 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 ਹੂੰ
ਜਿੰਨੇ ਵੀ ਤੁਹਾਡੇ ਕਿੰਨੇ ਲੀਡਰ ਆ ਜਿਹੜੇ ਆ ਲੁਧਿਆਣੇ ਵਾਲੇ ਗਰੇ ਗੁਰੇਵਾਲ ਸਾਹਿਬ, ਮਤਲਬ ਅੰਦਰ ਖਾਤੇ ਤੁਹਾਨੂੰ ਮਲਦੇ ਆ, ਸਾਰਾ ਲੁਧਿਆਣਾ ਉੱਥੇ ਵਿੱਚ ਭਾਜਪਾ ਲੀਡਰ ਬੈਠੇ ਆ, ਉਹਨਾਂ ਦੀ ਤਾਂ ਸਾਰੀ ਅੰਦਰ ਖਾਤੇ ਉਹ ਕਿਵੇਂ ਕੁਰਸੀ ਤੇ ਪਾਉਣਾ ਪ੍ਰਧਾਨ ਨੂੰ, ਬਸ ਉਹ ਕਹਿੰਦੇ ਵੀ ਤੁਸੀਂ ਬਸ ਐ ਚੁੱਪ ਰਹੋ, ਤੁਹਾਨੂੰ ਕੁਰਸੀ ਤੇ ਕਿਵੇਂ ਲਿਜਾਣਾ, ਪਰ ਭੁਲੇਖਾ ਉਹਨਾਂ ਦਾ।
ਹੂੰ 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 ਹੂੰ
ਤੁਸੀਂ ਕਿ ਨੋਟ ਕੀਤਾ ਹੋਊਗਾ ਬਾਦਲ ਸਾਹਿਬ ਦਾ ਜਿਹੜਾ ਮਤਲਬ ਵੇਖੋ ਤੁਸੀਂ, ਆਪਾਂ ਕਹਿੰਦੇ ਵੀ ਸਿੱਖੀ ਤੋਂ ਜਿਹੜੇ ਬਹੁਤ ਦੂਰ ਲੋਕ ਆ ਉਹ ਅਕਾਲੀ ਦਲ ਦੇ ਵਰਕਰ।
ਹੂੰ ਹੂੰ
ਬਾਦਲ ਸਾਹਿਬ ਦਾ ਜਿਹੜਾ ਸਲਾਹਕਾਰ ਸੀ ਬਲਵਿੰਦਰ ਸਿੰਘ ਬੈਂਸ, ਕਿੱਥੇ ਅੱਜ ਕੱਲ੍ਹ ਉਹ?
ਹੂੰ ਹੂੰ ਹੂੰ
ਦੇਖੋ ਤੁਸੀਂ, ਉਹਨੇ ਪੰਥ ਦੀਆਂ ਕੂਕਾਂ ਪੈਂਦੀਆਂ ਕਦੇ ਨਹੀਂ ਹਰੇਕ ਨੂੰ ਟੀਵੀ ਤੇ ਬਹਿ ਕੇ ਆਪਦੇ ਪੀਟੀਸੀ ਨਿਊਜ਼ ਤੇ ਖੰਡਨ ਕਰਨਾ, ਇਹ ਜੀ ਐਵੇਂ ਬੋਲੀ ਜਾਂਦੇ ਆ, ਇਹ ਐਵੇਂ ਬੋਲੀ ਜਾਂਦੇ, ਬੜਾ ਵੀ ਮੈਂ ਹੀ ਸਿਆਣਾ ਸਭ ਤੋਂ।
ਹੂੰ
ਤੇ ਸਾਰੇ ਸੋਚ ਵਾਲੇ ਕਹਿੰਦੇ ਵੀ ਇਹਨੇ ਭੱਠਾ ਬਹਾਇਆ ਬਾਦਲ ਸਾਹਿਬ ਨੂੰ ਰਿਆਂ ਦੇ ਦੇ ਕੇ, ਤੇ ਉਹ ਸਿਰ ਤੋਂ ਗੰਜਾ ਬੰਦਾ, ਨਾਂ ਤੇ ਮਗਰ ਸਿੰਘ ਲੱਗਾ ਨਹੀਂ ਪਤਾ ਸਿੱਖਾਂ ਚੋਂ ਕਿ ਦੂਜੂ ਲੱਗਾ, ਅੱਜ ਉਹ ਕਿੱਥੇ ਬੰਦਾ ਦਿਸ ਨਹੀਂ ਰਿਹਾਗਾ।
ਹੂੰ ਹੂੰ ਹੂੰ
ਤੇ ਹੁਣ ਇਹਦੇ ਸੁਖਬੀਰ ਬਾਦਲ ਨੂੰ ਚਿੰਬੜੇ ਵੇ ਆ।
ਹੂੰ ਆਪਾਂ ਸਨੀ ਵਾਲੇ ਮਸਲੇ ਥੋੜੀ ਜਿਹੀ ਗੱਲ ਹੋਰ ਕਰ ਲਈਏ ਜੇ ਭਾਈ ਸੰਦੀਪ ਸਿੰਘ ਸਨੀ ਵਾਲੇ ਤੇ।
ਇਹ ਸਮਝਣਾ। ਹਾਂਜੀ
ਜੇਲ੍ਹ ਦੇ ਵਿੱਚ ਭਾਈ ਸੰਦੀਪ ਸਿੰਘ ਸਨੀ ਦੀਆਂ ਚੀਕਾਂ ਪਾਉਣ ਦੀ ਗੱਲ, ਹੋਰ ਕੁੱਟੋ ਦੀ ਗੱਲ, ਕੁਰਸੀ ਤੇ ਬਹਿ ਕੇ ਜਿਹੜਾ ਸਾਬਕਾ ਜਿਹੜਾ ਪਹਿਲਾਂ ਕਿਤੇ ਐਸਐਸਪੀ ਰਿਹਾ, ਜਿਹੜਾ ਮਾਣਯੋਗ ਕੋਰਟ ਦੇ ਵੱਲੋਂ ਜਿਹਨੂੰ ਸਜ਼ਾ ਦਿੱਤੀ ਗਈ ਹੈ, ਉਹ ਕਵੇ ਕਿ ਚੀਕਾਂ ਪਾਉਣੀਆਂ ਇਹਦੇ ਮੂੰਹ ਚੋਂ, ਪਰ ਸਿੰਘ ਦੇ ਮੂੰਹ ਚੋਂ ਵਾਹਿਗੁਰੂ ਨਿਕਲੇ ਤੇ ਉਹਦੇ ਮੂੰਹ 'ਚ ਕੱਪੜਾ ਤੁੰਨ ਦੇਣ ਦੀ ਗੱਲ, ਉੱਥੇ ਇੰਨੀਆਂ ਪਾਵਰਾਂ ਕਿੱਥੋਂ ਆ ਗਈਆਂ ਕਿ ਇੱਕ ਕੈਦੀ ਕੁਰਸੀ ਤੇ ਬਹਿ ਕੇ ਕਹਿੰਦਾ ਹੈ ਵੀ ਸਿੰਘ ਦੀਆਂ ਚੀਕਾਂ ਪਾਉਣੀਆਂ? ਕਿਉਂਕਿ ਆਪਾਂ ਗੱਲ ਅਕਾਲੀਆਂ ਦੀ ਕਰ ਚੁੱਕੇ ਹਾਂ, ਕਾਂਗਰਸ ਦੀ ਕਰ ਚੁੱਕੇ ਹਾਂ, ਹੁਣ ਸੱਤਾ ਦੇ ਵਿੱਚ ਨਾ ਅਕਾਲੀ ਨੇ ਨਾ ਕਾਂਗਰਸੀ ਨੇ, ਹੁਣ ਇੰਨੀ ਪਾਵਰ ਉਹਨਾਂ ਦੇ ਕੋਲ ਕਿੱਥੋਂ ਕਿ ਅੱਜ ਵੀ ਸਿੰਘਾਂ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਚੀਕਾਂ ਪਾਉਣ ਦੀਆਂ ਗੱਲਾਂ ਕਰ ਰਹੇ ਨੇ?
ਹਾਂਜੀ, ਇਹ ਤਾਂ ਹੁਣ ਦਿਸੀ ਜਾਂਦਾ ਵੀ ਸਿੱਧਾ ਹੀ ਜਿਹੜੀ ਸਟੇਟ ਸਰਕਾਰ ਆ ਭਗਵੰਤ ਮਾਨ ਸਿੰਘ ਸੈਂਟਰ ਦੇ ਇਸ਼ਾਰੇ ਤੇ ਜੋ ਅੰਮ੍ਰਿਤਪਾਲ ਸਿੰਘ ਦੇ ਨਾਲ ਦੇ ਸਾਥੀਆਂ ਦੇ ਨਾਲ ਜਿਹੜਾ ਕੁਝ ਹੋਇਆ, ਜੋ ਬੇਨਿਆਈ ਕੀਤੀ ਉਹਨਾਂ ਦੇ ਨਾਲ, ਚਲੋ ਤੁਸੀਂ ਜਿਹੜੀ ਚੀਜ਼ ਨੂੰ ਦੋਸ਼ੀ ਗਿਣਿਆ ਤੁਸੀਂ, ਉਹਦੀ ਸਜ਼ਾ ਜਿੰਨੀ ਬਣਦੀ ਕਿਸੇ ਨੂੰ ਕੋਈ ਦੁੱਖ ਨਹੀਂ ਸੀਗਾ, ਪਰ ਨਜਾਇਜ਼ ਹਥਿਆਰ ਤਾਂ ਉਹ ਜਿਹੜੇ ਲਾਇਸੈਂਸ ਬਣਾ ਬਣਾ ਤੇ ਤੁਹਾਡੇ ਕੋਲੇ ਸੀ ਘੁੰਮਦੇ ਲੈ ਕੇ, ਹਥਿਆਰਾਂ ਨਾਲ ਬੰਦਾ ਮਾਰਿਆ ਗਿਆ ਕੋਈ?
ਹੂੰ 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 ਬਿਲਕੁਲ। ਹੂੰ ਹੂੰ
ਤੇ ਫੇਰ ਉਹਨਾਂ ਤੇ ਇੱਦਾਂ ਐਨ ਐਸ ਏ ਲਾ ਕੇ ਤੇ ਉਹਨਾਂ ਨੂੰ ਅਸਾਮ ਦੇ ਵਿੱਚ ਭੇਜਿਆ, ਉੱਥੋਂ ਦੀਦਾ ਸੀ ਯਾਰੀ ਨਿਭਾਈ ਆ।
ਹੂੰ ਹੂੰ
ਤੇ ਫੇਰ ਜਦੋਂ ਸਿੰਘਾਂ ਨੂੰ ਤੰਗ ਕਰਨ ਲੱਗੇ, ਭਾਈ ਦਵਿੰਦਰਪਾਲ ਸਿੰਘ ਭੁੱਲਰ ਦਾ ਮਸਲਾ, ਉਹਨਾਂ ਨੂੰ ਪੰਜਾਬ ਸ਼ਿਫਟ ਕਰਨ ਦਾ, ਉਹਨਾਂ ਦੀ ਰਿਹਾਈ ਦਾ, ਉਹ ਸਾਰੀਆਂ ਅੱਗੇ ਆਈਆਂ।
ਜੀ। ਹੂੰ ਹੂੰ
ਕਿਹੜੀਆਂ ਕਿਹੜੀਆਂ ਗੱਲਾਂ ਤੋਂ ਮੁੱਕਰਨਗੇ? ਇਹ ਤਾਂ ਸਿੱਧਾ ਹੀ ਪਤਾ ਲੱਗ ਗਿਆ ਵੀ ਇਹ ਤਾਂ ਦਿੱਲੀ ਦੇ ਯਾਰ ਸਿੱਧੇ, ਵੀ ਇਹ ਤਾਂ ਭਾਜਪਾ ਦੇ ਹੀ ਆ, ਬੀ ਟੀਮ ਆ ਉਹਨਾਂ ਦੀ, ਵੀ ਇਹ ਸਾਡਾ ਹੀ ਹੋ ਗਿਆ ਨਿਰੰਕਾਰੀਆਂ ਨਾਲ ਜਿਹੜਾ ਕੇਜਰੀਵਾਲ ਦਾ।
ਹੂੰ ਹੂੰ
ਠੀਕ ਆ, ਸਿੱਖ ਬਹੁਤ ਕੋਮਲ ਦਿਲ ਆ, ਸਵਾਗਤ ਵੀ ਰੱਜ ਕੇ ਕਰਦੇ ਆ ਤੇ ਸੁਚੇਤ ਵੀ ਹੋ ਜਾਂਦੇ ਆ ਜਿਹੜੇ ਰੂਪ ਚ ਆਏ ਆ, ਤੇ ਝਾੜੂ ਬਹੁਤ ਭੈੜੀ ਤਰ੍ਹਾਂ ਨਾਲ ਖਿੱਲਰ ਵੀ ਗਿਆ, ਇਸ ਕਰਕੇ ਕੋਈ ਸ਼ੱਕ ਨਹੀਂ।
ਹੂੰ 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 ਹੂੰ
ਤੇ ਭਗਵੰਤ ਮਾਨ ਨੂੰ ਉਹੀ ਗੱਲ ਹੁੰਦੀ ਜਿਹੜੇ ਦੀਪ ਸਿੱਧੂ ਦੇ ਵਰ ਬੋਲ, ਜਿਹੜੇ ਸੂਝਵਾਨ ਹੁੰਦੇ ਆ, ਜਿਹੜੇ ਜਿਹੜੇ ਗੁਰੂ ਨੂੰ ਦਿਲੋਂ ਪਿਆਰ ਕਰਨ ਵਾਲੇ, ਜਿਹੜੇ ਬਚਨ ਕਰਦੇ ਉਹ ਵੀ ਪੂਰੇ ਹੁੰਦੇ ਆ।
ਹੂੰ ਹੂੰ
ਤੇ ਉਹਨਾਂ ਨੇ ਜਿਹੜੀ ਇਹਦੇ ਬਾਰੇ ਭਵਿੱਖਬਾਣੀ ਕੀਤੀ ਸਾਹਮਣੇ ਆ ਹੀ ਰਹੀ, ਦਿਸੀ ਜਾਂਦੀ ਆ।
ਹੂੰ
ਜੇ ਆਪਾਂ ਕਹਿ ਦਈਏ ਵੀ ਉਹ ਕਿਸੇ ਨੂੰ ਮਾਇਆ ਨੇ, ਕਿਸੇ ਨੂੰ ਗੱਦੀ ਨੇ, ਜੇ ਕੁਰਸੀ ਤੇ ਬਹਿ ਕੇ ਉਹ ਪਾਪ ਕਰਦੇ ਰਹੇ, ਉਹਨਾਂ ਦੀ ਮੱਤ ਮਾਰੀ ਗਈ, ਇਹ ਸ਼ਰਾਬ ਪੀ ਪੀ ਕੇ ਮਾਰੀ ਗਈ ਆ, ਕੁਛ ਨਹੀਂ ਸੁੱਝ ਰਿਹਾ ਗਾ ਵੀ ਕੀ ਕਰਾਈ ਜਾਂਦੇ।
ਹੂੰ ਹੂੰ ਹੂੰ
ਮੈਂ ਇੱਥੋਂ ਤੱਕ ਸੁਣਿਆ ਵੀ ਕਹਿੰਦੇ ਸ਼ਾਮ ਨੂੰ ਫਾਈਲਾਂ ਜਿਵੇਂ ਮਰਜ਼ੀ ਸਾਈਨ ਹੋਈ ਜਾਣ, ਕੋਈ ਪਤਾ ਨਹੀਂ ਲੱਗਦਾ।
ਅੱਛਾ।
ਕਿਸੇ ਨੇ ਦੱਸਿਆ ਵੀ ਵਾਧੂ ਪੈਸੇ ਬਣਾ ਰਹੇ ਕਰਕੇ, ਤੇ ਉਵੇਂ ਉਹ ਅਪਰਾਧ ਕਰ ਰਹੇ, ਖੁੱਲ੍ਹ ਦਿੱਤੀ ਵੀ ਆ ਪੁਲਿਸੀਆਂ ਨੂੰ, ਕੀ ਹੋ ਰਿਹਾ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ, ਹਨਾ ਵੀ ਜੋ ਕੁਛ ਮਰਜ਼ੀ ਸਾਡੇ ਸੂਰਮਿਆਂ ਦੇ ਨਾਲ ਜੇਲ੍ਹਾਂ ਦੇ ਵਿੱਚ ਜਿਹੜੇ ਆਪਦੀ ਸਜ਼ਾ ਕੱਟ ਰਹੇ ਆ, ਕਿੱਡੇ ਮਹਾਨ ਸੂਰਮੇ, ਕੌਮ ਪੰਥ ਮਗਰ ਖੜਾ ਉਹਨਾਂ ਦੇ, ਤੇ ਉਹਨਾਂ ਦੇ ਨਾਲ ਕਹਿਰ ਤੇ ਪੁਲਿਸ ਕੇ ਭੁੱਲ ਜਾਂਦੇ ਵੀ ਹਾਲਾਤ ਵੇਖ ਲਓ ਪਿਛਲਿਆਂ ਦੇ ਕੀ ਹੋਏ।
ਹੂੰ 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 ਹੂੰ
ਪਰ ਇਹ ਬਹੁਤ ਨਸ਼ਾ ਜਿਹੜਾ ਕੁਰਸੀ ਦਾ, ਕਿਸੇ ਨੂੰ ਪਾਵਰ ਦਾ, ਤੇ ਬਹੁਤ ਜ਼ੁਲਮ ਕਰ ਰਹੇ ਆ, ਕਰਾ ਰਹੀ ਆ ਭਾਜਪਾ ਸਾਡੇ ਸਿੰਘਾਂ ਤੇ ਬੰਦੀ ਸਿੰਘਾਂ ਤੇ।
ਹੂੰ
ਤੇ ਇਹ ਨਾਲ ਜਿਹੜਾ ਹੱਥ ਠੋਕਾ ਬਣਿਆ ਆ ਭਗਵੰਤ ਮਾਨ, ਕੋਈ ਸ਼ੱਕ ਨਹੀਂ।
ਹੂੰ ਹੂੰ
ਕੇਜਰੀਵਾਲ ਚਲੋ ਹਿਸਾਬ ਕਿਤਾਬ ਤਾਂ ਸਿੱਖਾਂ ਨੇ ਲਾ ਹੀ ਲੈਣਾ, ਤੇ ਪਰ ਉਹ ਜ਼ੁਲਮ ਕਰ ਰਹੇ ਆ ਤੇ ਬਹੁਤ ਮਾੜੀ ਗੱਲ ਆ ਵੀ ਉਹਨਾਂ ਨੇ ਤਿੰਨ ਬੰਦਿਆਂ ਨੇ, ਸ਼ਾਇਦ ਉਹਨਾਂ ਨਾਲ ਵੱਧ ਵੀ ਹੋਣ, ਜਿਨ੍ਹਾਂ ਨੇ ਹਮਲਾ ਕੀਤਾ ਤੇ ਉਹਦੇ ਰਕਸ਼ਣ ਦੇ ਵਿੱਚ ਆਪਦੀ ਬਚਾਅ ਦੇ ਵਾਸਤੇ ਜੋ ਅੱਗੋਂ ਗੁਰੂ ਦੇ ਸਿੰਘ ਨੇ ਸਰਿਆ ਉਹਨੇ ਕੀਤਾ, ਤੇ ਉਹਦੇ ਵਿੱਚ ਫਿਰ ਪਾਪੀ ਦਾ ਹਮੇਸ਼ਾ ਪਾਪੀ ਕੋ ਮਾਰਨੇ ਕੋ ਪਾਪ ਮਹਾ ਬਲੀ ਆ।
ਹੂੰ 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 ਅਖੀ ਹੂੰ ਅਖੀਰ ਦੇ ਉੱਤੇ ਮੰਨ ਲਓ ਤਿੰਨ ਬੰਦੇ ਉਹ ਸੀਗੇ, ਇੱਕ ਸੰਦੀਪ ਸਿੰਘ ਸੰਨੀ ਸੀਗਾ। ਕਾਨੂੰਨ ਦੀ ਨਜ਼ਰ ਦੇ ਵਿੱਚ ਇਹ ਬੇਸ਼ੱਕ ਗਲਤ ਹੋਊਗਾ, ਬੇਸ਼ੱਕ ਕਾਰਵਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਬਣਦੀ ਵੀ ਹੋਊਗੀ ਕਾਨੂੰਨ ਦੀ ਨਿਗਾਹ ਦੇ ਵਿੱਚ, ਕਿਉਂਕਿ ਪੰਥ ਦੀ ਨਿਗਾਹ ਤੇ ਕਾਨੂੰਨ ਦੀ ਨਿਗਾਹ ਦੋਵੇਂ ਵੱਖ-ਵੱਖ ਨੇ। ਪੰਥ ਕਾਨੂੰਨ ਦੀ ਨਿਗਾਹ ਦੇ ਵਿੱਚ ਜੇ ਕੋਈ ਸਜ਼ਾ ਬਣਦੀ ਹੈ, ਪਰਚਾ ਦਰਜ ਹੋ ਚੁੱਕਿਆ, ਕੋਰਟ ਦੇ ਉੱਤੇ ਗੱਲ ਛੱਡ ਦਿੱਤੀ ਜਾਊਗੀ। ਜੇ ਕੋਈ ਕੋਰਟ ਸਜ਼ਾ ਦਊਗਾ ਤੇ ਸੰਦੀਪ ਸਿੰਘ ਸੰਨੀ ਨੂੰ ਉਹ ਸਜ਼ਾ ਮੰਨਣੀ ਪਊਗੀ, ਜਾਂ ਮੈਂ ਕਹਿ ਲਵਾਂ ਕਿ ਹੱਸ ਕੇ ਜ਼ਰੂਰ ਕਬੂਲੂਗਾ ਸਿੰਘ। ਪਰ ਜਿਹੜੇ ਉਹਦੇ ਨਾਲ ਤਿੰਨ ਲੜੇ, ਜਿਵੇਂ ਗੱਲ ਆ ਰਹੀ ਤਿੰਨਾਂ ਨੇ ਹਮਲਾ ਕੀਤਾ, ਉਹਨਾਂ ਦੇ ਉੱਤੇ ਕੋਈ ਸਜ਼ਾ ਨਹੀਂ। ਜਿਨ੍ਹਾਂ ਨੇ ਸੰਦੀਪ ਸਿੰਘ ਸੰਨੀ ਦੀ ਕੁੱਟਮਾਰ ਕੀਤੀ, ਉਹਨਾਂ ਦੇ ਉੱਤੇ ਕੋਈ ਸਜ਼ਾ ਨਹੀਂ। ਮਾਣਯੋਗ ਕੋਰਟ ਦੇ ਹੁਕਮਾਂ ਨੂੰ ਵੀ ਟੱਚ ਕਰਕੇ ਜਾਣਿਆ ਗਿਆ, ਕਿਉਂਕਿ ਵਾਰਦਾਤ ਤੋਂ ਕਿੰਨੇ ਦਿਨਾਂ ਬਾਅਦ ਅੱਜ ਪਰਚਾ ਦਰਜ ਕੀਤਾ ਗਿਆ। ਜੱਜ ਸਾਹਿਬ ਦੇ ਹੁਕਮਾਂ ਤੇ ਵੀ ਪਟਿਆਲਾ ਦੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਨਹੀਂ ਲੈ ਕੇ ਜਾਇਆ ਗਿਆ, ਜੇਲ੍ਹ ਤਬਦੀਲ ਕਰ ਦਿੱਤੀ ਗਈ। ਬੜਾ ਕੁਝ ਨਿਕਲ ਕੇ ਸਾਹਮਣੇ ਆਇਆ। ਜਿਹਨੇ ਜਿਹਨੇ ਕਾਨੂੰਨ ਹੱਥ ਦੇ ਵਿੱਚ ਲਿਆ, ਜੇ ਸੰਦੀਪ ਸਿੰਘ ਸੰਨੀ ਨੇ ਲਿਆ, ਉਹਨੂੰ ਬੇਸ਼ੱਕ ਸਜ਼ਾ ਮਿਲੇ, ਪਰ ਦੂਜਿਆਂ ਨੂੰ ਵੀ ਮਿਲੂਗੀ ਜਿਨ੍ਹਾਂ ਨੇ ਮਾਨਯੋਗ ਕੋਰਟ ਦੇ ਹੁਕਮ ਦੇ ਦੀਆਂ ਧੱਜੀਆਂ ਉਡਾਈਆਂ, ਜਿਨ੍ਹਾਂ ਨੇ ਨਹੀਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਜਾਂ ਨਹੀਂ ਜਿਹੜਾ ਦੂਜਿਆਂ ਲੋਕਾਂ ਦੇ ਉੱਤੇ ਅੱਜ ਤੱਕ ਪਰਚਾ ਦਰਜ ਕੀਤਾ ਜਾ ਰਿਹਾ, ਉਹਨਾਂ ਨੂੰ ਸਜ਼ਾਵਾਂ ਕਦੋਂ ਮਿਲਣਗੀਆਂ?
ਬਿਲਕੁਲ ਜੀ, ਇਹਦੇ ਵਾਸਤੇ ਪੰਥ ਨੂੰ ਸੁਚੇਤ ਹੋਣਾ ਪਊਗਾ।
ਹੂੰ।
ਸ਼ੁਕਰ ਆ ਜਥੇਬੰਦੀਆਂ ਸਾਰੀਆਂ ਹਾਅ ਦਾ ਨਾਰਾ ਮਾਰੇ, ਸਾਰੇ ਇਕੱਠੇ ਜੇਲ੍ਹ ਦੇ ਅੱਗੇ ਧਰਨਾ ਵੀ ਲਾਉਣਾ ਪਿਆ ਵੀ ਪਹਿਲਾਂ ਪ੍ਰਸ਼ਾਸਨ ਨੂੰ ਕਿਹੜੀ ਇੱਦਾਂ ਦੀ ਮਜਬੂਰੀ ਆ ਗਈ, ਪਰਿਵਾਰ ਨੂੰ ਮਿਲਣ ਤੋਂ ਰੋਕਿਆ।
ਹੂੰ। ਬਿਲਕੁਲ।
ਇਹ ਜਵਾਬ ਦੇਣਾ ਪਊਗਾ ਸਟੇਟ ਸਰਕਾਰ ਨੂੰ ਵੀ ਕਿਹਦੇ ਮਤਲਬ ਇਹ ਪਰਿਵਾਰ ਨੂੰ ਤੇ ਵਕੀਲਾਂ ਤੱਕ ਵੀ ਮਿਲਣ ਨੂੰ ਜਵਾਬ ਦਿੱਤਾ ਗਿਆ, ਮੈਡੀਕਲ ਕਰਾਉਣ ਤੋਂ ਜਵਾਬ ਦਿੱਤਾ ਗਿਆ।
ਹੂੰ। ਹੂੰ। ਜੀ।
ਤੇ ਪੰਥ ਸੁਚੇਤ ਆ ਵੀ ਬੜੀ ਖੁਸ਼ੀ ਵਾਲੀ ਗੱਲ, ਇਹਦੇ ਹੱਕ 'ਚ ਸਾਰੇ ਸੰਪਰਦਾਵਾਂ, ਸ੍ਰੀ ਅਕਾਲ ਤਖਤ ਜਥੇਦਾਰ, ਸ਼੍ਰੋਮਣੀ ਕਮੇਟੀ ਸਭ ਨੇ ਹਾਅ ਦਾ ਨਾਰਾ ਮਾਰਿਆ, ਪਰ ਕੇਵਲ ਹਾਅ ਦਾ ਨਾਰਾ ਉਵੇਂ ਗੱਲਾਂ ਤੱਕ ਹੀ ਨਹੀਂ ਰਹਿ ਜਾਣਾ ਚਾਹੀਦਾ, ਉਹਨੂੰ ਅਮਲੀ ਜਾਮਾ ਇਹਦੀ ਪੂਰੀ ਪੜਤਾਲ ਕਰਾਉਣੀ ਚਾਹੀਦੀ ਆ।
ਹੂੰ। ਹੂੰ। ਹੂੰ।
ਪਰਿਵਾਰ ਨੂੰ ਵੀ ਬੇਨਤੀ ਕਰਾਂਗੇ ਤੇ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਇਹ ਗੱਲ ਦਾ ਪੂਰਾ ਨਿਚੋੜ ਕੀਤਾ ਜਾਵੇ ਵੀ ਕਿਹੜੀ ਸ਼ਹਿ ਦੇ ਨਾਲ ਉਹ ਐਡੇ ਜ਼ਾਲਮ ਬੁੱਚੜਾਂ ਨੂੰ, ਜੀ ਕੀ ਉਹ ਸੂਰੀ ਦੇ ਨਾਲ ਵਫਾਦਾਰੀ ਪੁਗਾਉਣ ਦੀ ਖਾਤਰ ਵੀ ਉਹਦੇ ਵਿੱਚ ਕੋਈ ਚੱਜ ਨਾਲ ਸਜ਼ਾ ਨਹੀਂ ਬਣ ਰਹੀ, ਕੋਈ ਗਵਾਹ ਨਹੀਂ ਬਣ ਰਿਹਾ ਗਾ, ਤੇ ਜਾਂ ਬਦਲਾ ਲੈਣ ਲਈ ਵੀ ਇਹ ਬੁੱਚੜ ਆ ਜਿਹੜੇ ਇਹ ਸੂਰੀ ਦਾ ਬਦਲਾ ਲੈ ਲੈਣ, ਸੰਦੀਪ ਸਾਡੇ ਸੂਰਮੇ ਨੂੰ ਨੁਕਸਾਨ ਪਹੁੰਚਾ ਕੇ, ਇਹ ਬਰਦਾਸ਼ਤ ਨਹੀਂ ਪੰਥ ਕਰੂਗਾ।
ਹੂੰ। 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 ਹੂੰ।
ਤੁਸੀਂ ਕਰ ਸਕਦੇ ਹੋ, ਬਹੁਤ ਕੁਝ ਕੀਤਾ ਸਾਡੇ ਨਾਲ, ਪਰ ਪੰਥ ਦੇ ਦਿਲ ਵਿੱਚ ਉਨੀ ਹੀ ਤੁਸੀਂ ਆਪਣੇ ਪ੍ਰਤੀ ਨਫ਼ਰਤ ਪੈਦਾ ਕਰੋਗੇ ਤੇ ਪੰਥ ਦਾ ਜਿਹਦੇ ਨਾਲ ਖੜਦਾ ਧਰਵਾਸ ਹੀ ਦਿੰਦਾ।
ਹੂੰ। ਹੂੰ। ਹੂੰ।
ਤੇ ਜਿਹੜੇ ਮੈਂ ਕਹੂੰਗਾ ਇਨਸਾਫ ਪਸੰਦ ਆ ਸੱਚੇ ਹਿੰਦੂ, ਮੁਸਲਮਾਨ, ਈਸਾਈ ਸਭ ਨੂੰ ਹਾਅ ਦਾ ਨਾਰਾ ਮਾਰਨਾ ਚਾਹੀਦਾ ਵੀ ਜੇਲ੍ਹਾਂ ਦੇ ਵਿੱਚ ਤੁਸੀਂ ਐ ਪਰੇਸ਼ਾਨ ਕਰੋਗੇ, ਇੱਕ ਤੁਸੀਂ ਪਰੌਲਾਂ ਨਹੀਂ ਦੇ ਰਹੇਗਾ ਜਿਨ੍ਹਾਂ ਦੀ ਰਿਹਾਈ ਬਣਦੀ ਉਹ ਬਣਦੀ ਆ, ਤੇ ਸਾਰਾ ਪੰਥ ਇਕੱਠਾ ਹੋ ਕੇ ਹਾਅ ਦਾ ਨਾਰਾ ਮਾਰੂਗਾ।
ਹੂੰ। ਹੂੰ। ਹੂੰ।
ਹੁਣ ਅੱਗੇ ਵਾਲੀ ਗੱਲ ਨਹੀਂ ਰਹੀ, ਨੌਜਵਾਨ ਜਾਗ ਚੁੱਕਾ, ਜਿਹੜਾ ਕੋ ਸਾਡੇ ਨਾਲ ਹੜ੍ਹਾਂ ਨੇ ਮਾਰ ਪਾਈ ਉਹ ਝੱਲਦੇ ਹੋਏ ਸਾਨੂੰ, ਤੇ ਨਾਲ ਇਹ ਭਾਜੀ ਚੜ੍ਹਾਤੀ।
ਹੂੰ।
ਹੋਰ ਵੀ ਬੜੀਆਂ ਮਸਲੇ ਆ, ਚੱਲ ਆਪਾਂ ਬਾਹਲੀਆਂ ਲੰਮੀਆਂ ਹੋ ਜੂ ਫਿਰ ਕਰਦੇ ਰਵਾਂਗੇ, ਬਹੁਤ ਮਸਲੇ ਆ।
ਹੂੰ, ਬਿਲਕੁਲ। ਹੂੰ।
ਕਿਤੇ ਵੀ ਸਾਡੇ ਨਾਲ ਖੁੱਲ੍ਹੇ ਪਲੇਟਫਾਰਮ ਤੇ ਆ ਕੇ ਜਿਹੜਾ ਵੀ ਗੱਲ ਕਰੇ, ਜਿਹੜੀ ਵੀ ਆਪਾਂ ਵੀਡੀਓ ਜਿਹੜੀ ਵੀ ਗੱਲ ਕੀਤੀ ਆ, ਕਿਸੇ ਦੇ ਚੇਲੇ ਨੂੰ ਕਿਸੇ ਨੂੰ ਦੁਖੀ ਹੋਣ ਦੀ ਲੋੜ ਨਹੀਂ।
ਹੂੰ। ਹੂੰ।
ਅਸੀਂ ਕਿਸੇ ਨਾਲ ਜ਼ਮੀਨ ਦਾ ਰੌਲਾ ਨਹੀਂ ਸਾਡਾ, ਅਸੀਂ ਕਿਸੇ ਨਾਲ ਵੰਡ ਰਹੇ ਨਹੀਂ, ਪਰ ਪੰਥ ਦੀ ਜਿੱਥੇ ਗੱਲ ਆ, ਲੇਖਾ ਕਲਗੀਆਂ ਵਾਲੇ ਬਾਪੂ ਨੂੰ ਜਾ ਕੇ ਦੇਣਾ, ਉਹਦੇ ਪੰਥ ਦੇ ਵਿੱਚ ਰਹਿ ਕੇ ਅਸੀਂ ਕੀ ਕੀਤਾ, ਅਸੀਂ ਕਿਹਦੀ ਖੁਸ਼ਾਮਦ ਕੀਤੀ ਆ, ਅਸੀਂ ਗੁਰੂ ਨੂੰ ਕਿੰਨਾ ਮੰਨਿਆ, ਅਸੀਂ ਪੰਥ ਦੀ ਚੜ੍ਹਦੀ ਕਲਾ ਲਈ ਕਿੰਨੀ ਗੱਲ ਕੀਤੀ ਆ, ਤੇ ਅਸੀਂ ਕੁਰਸੀਆਂ ਦੇ ਯਾਰਾਂ ਨੂੰ, ਜਿਹੜੇ ਗਦਾਰਾਂ ਦੇ ਯਾਰ ਆ, ਉਹਨਾਂ ਨੂੰ ਕਿੰਨਾ ਕੁ ਮਤਲਬ ਸਿਰ ਤੇ ਚੱਕਿਆ ਜਾਂ ਉਹਨਾਂ ਦੇ ਮਗਰ ਹਲਾ ਹਲਾ ਕਿੰਨੀ ਕੀਤੀ ਆ।
ਬਿਲਕੁਲ। ਹੂੰ। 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 ਹੂੰ।
ਇਸ ਕਰਕੇ ਗੁਰੂ ਬੋੜੀ ਕਰੂਗਾ। ਹੁਣ ਚੜ੍ਹਦੀ ਕਲਾ ਪੰਥ ਦੀ ਜਿਨ੍ਹਾਂ ਨੇ ਸਾਰਾ ਵੇਖ ਲਿਆ, ਤੇ ਭਾਈ ਅੰਮ੍ਰਿਤਪਾਲ ਸਿੰਘ ਉਹਦੀ ਜਥੇਬੰਦੀ ਨੇ ਕਿਵੇਂ ਸੇਵਾ ਕੀਤੀ ਆ, ਸਾਰਿਆਂ ਨੇ ਕੀਤੀ, ਸਮਾਜ ਸੇਵੀਆਂ ਸਭ ਦਾ ਧੰਨਵਾਦ। ਪਰ ਜਿਹੜੇ ਲੀਡਰ ਪਹਿਲਾਂ ਲੁੱਟ ਕੇ ਖਾਂਦੇ ਰਹੇ ਆ, ਉਹ ਕਿਵੇਂ ਅੱਜ ਕਹਿੰਦੇ ਵੀ ਅਸੀਂ ਸੇਵਾ ਵੰਡ ਲਏ, ਤੁਸੀਂ ਕੋਈ ਗੱਲ ਨਹੀਂ, ਪਰ ਹੁਣ ਤੁਸੀਂ ਪਰਖ ਪੰਥ ਦੀ ਨਬਜ਼ ਪਛਾਣੋ, ਨੌਜਵਾਨ ਕਿਹਨੂੰ ਚਾਹੁੰਦੇ ਆ।
ਹੂੰ। ਹੂੰ। ਹੂੰ।
ਆਓ ਤੁਸੀਂ ਫੋਟੋਆਂ ਵੀ ਨਹੀਂ ਪਾਉਣ ਦੇ ਆਪਦੇ ਚੈਨਲਾਂ ਤੇ ਅੰਮ੍ਰਿਤਪਾਲ ਦੀਆਂ, ਫਿਰ ਵੀ ਲੋਕੀ ਕਹਿੰਦੇ ਫੁੱਫੜ ਤੁਹਾਡਾ ਜਿਹੜਾ ਮੁੱਖ ਮੰਤਰੀ ਉਹਦੀ ਲਿਆਓ ਫੋਟੋ, ਆ ਦੂਜਿਆਂ ਨੂੰ ਛੱਡੋ ਤੁਸੀਂ।
ਹੂੰ। ਹੂੰ, ਹਾਂ, ਬਿਲਕੁਲ।
ਇਸ ਕਰਕੇ ਤੇ ਧੰਨਵਾਦ ਵੀਰ ਜੀ, ਸਾਰੀ ਤੁਹਾਡੀ ਟੀਮ ਦਾ, ਸਾਰੇ ਤੁਹਾਡੇ ਸਰੋਤਿਆਂ ਦਾ।
ਹੂੰ। ਧੰਨਵਾਦ ਸਮਾਂ ਦੇ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਹੋਈ ਹੈ। ਕਾਨੂੰਨ ਜਿਹੜਾ ਵੀ ਵਿਅਕਤੀ ਹੱਥ ਦੇ ਵਿੱਚ ਲੈਂਦਾ ਆ, ਜਿਹਨੇ ਵੀ ਘਰਾਂ ਦੇ ਵਿੱਚੋਂ ਬੇਦੋਸ਼ੇ ਚੱਕ ਕੇ ਮਾਰੇ ਸੀ, ਜੇਕਰ ਉਹਨਾਂ ਨੂੰ ਕਾਨੂੰਨ ਨੇ ਸਮੇਂ ਸਿਰ ਸਜ਼ਾਵਾਂ ਦਿੱਤੀਆਂ ਹੁੰਦੀਆਂ ਤੇ ਸ਼ਾਇਦ ਆਹ ਦਿਨ ਨਾ ਵੇਖਣ ਨੂੰ ਆਉਂਦੇ। ਪਰ ਅੱਜ ਵੀ ਜੇਲ੍ਹਾਂ ਦੇ ਵਿੱਚ ਵੀ ਜਦੋਂ ਸਿੱਖ ਨੌਜਵਾਨੀ ਦੇ ਉੱਤੇ ਤਸ਼ੱਦਦ ਹੋ ਰਿਹਾ, ਜਦੋਂ ਮਾਣਯੋਗ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਅੱਜ ਵੀ ਉਡਾਈਆਂ ਜਾ ਰਹੀਆਂ, ਤੇ ਫਿਰ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਨਫ਼ਰਤ, ਮਨਾਂ ਦੇ ਵਿੱਚ ਕਿਤੇ ਨਾ ਕਿਤੇ ਜ਼ਹਿਰ ਜ਼ਰੂਰ ਭਰਦਾ। ਤੁਸੀਂ ਇਹ ਸਾਰੇ ਮਸਲੇ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਇਸ ਮਸਲੇ ਨੂੰ ਕਿੱਦਾਂ ਸੋਚ ਰਹੇ ਹੋ, ਕਿੱਦਾਂ ਵਿਚਾਰ ਰਹੇ ਹੋ? ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਮਾਣਯੋਗ ਸਰਕਾਰਾਂ, ਮਾਣਯੋਗ ਕੋਰਟਾਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਨਿਗਰਾਨੀ ਰੱਖੋ ਕਿ ਕੀ ਹੋ ਰਿਹਾ, ਕਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਧੱਕਾ ਹੋ ਰਿਹਾ।
ਪ੍ਰੋਗਰਾਮ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰੋ। ਜਲਦ ਕਿਸੇ ਹੋਰ ਪੰਥਕ ਸ਼ਖਸੀਅਤ ਨਾਲ ਮਿਲਦਾ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।